ਜੋ ਬੱਚੇ ਨੇ ਖਬਰ ਲਵਾਈ ਆ ਤੇ ਬੱਚੇ ਦੇ ਮੁਤਾਬਕ ਅਸੀਂ ਵਰਤਣ ਦੇ ਬੱਚਾ ਤੇ ਸਕੂਲੇ ਨਹੀਂ ਡਰਦਾ ਜਾਂਦਾ, ਇਹਨਾਂ ਧਮਕੀਆਂ ਦਿੱਤੀਆਂ।
ਇਹ ਕਿੱਦਾਂ ਦੇ ਸਾਡੇ ਤੇ ਕੁੱਤਾ ਬੰਦਾ ਮੈਂ ਆਖੂੰਗਾ ਇਹ ਇਲਜ਼ਾਮ ਲਾ ਰਿਹਾ, ਪਰ ਇਹਦੇ ਅਗੇਂਸਟ ਜਿਹੜਾ ਵਾ ਮੈਂ ਮਾਣਹਾਨੀ ਦਾ ਕੇਸ ਕਰਨਾ ਵਾ।
ਉਹਦੇ ਤੇ ਮਾਨਹਾਨੀ ਦਾ ਕੇਸ ਕਰਾਂਗੇ, ਪਲੱਸ ਉਹਨਾਂ ਤੇ ਜਿਹੜੇ ਸਾਡੇ ਤੇ ਗਲਤ ਇਲਜ਼ਾਮ ਲਾ ਰਹੇ। ਅਸੀਂ ਕੋਈ ਐਵੇਂ ਘਰੋਂ ਕੱਢੇ ਥੋੜੀ ਜਿਹੜੇ ਆ ਜਾਂਦੇ ਆ।
ਅਸੀਂ ਇਹ ਗੱਲ ਕਹਿੰਦੇ ਆ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ।
ਮੀਤ ਸਰ ਬਹੁਤ ਹੀ ਰਿਸਪੈਕਟਫੁਲ, ਇੰਨੀ ਬੱਚਿਆਂ ਦੀ ਪੇਨ ਲੈਣ ਵਾਲੇ ਉਹ ਟੀਚਰਸ ਨੇ, ਉਹਨਾਂ ਤੇ ਕਿੰਨਾ ਗੰਦਾ ਇਲਜ਼ਾਮ ਲਗਾ ਰਹੇ ਨੇ।
ਇਹ ਪਹਿਲੇ ਦਿਨ ਜਿੱਦਣ ਬੱਚੇ ਨੇ ਵਾਸ਼ਰੂਮ ਕੀਤਾ ਜੀ 8ਵੀਂ ਕਲਾਸ ਦੇ ਵਿੱਚ, ਅਸੀਂ ਆਣ ਕੇ ਪੂਰੀ ਬੱਚਿਆਂ ਕੋਲ ਇਨਕੁਆਇਰੀ ਕੀਤੀ ਹੈ ਜੀ। ਉਹਨਾਂ ਆਖਿਆ ਵੀ ਇਹਨੇ ਕੀਤਾ ਜੀ, ਗਲਤ ਕੰਮ ਕੀਤਾ। ਅਜੇ ਪ੍ਰਤਾਪ ਸਿੰਘ ਜਿਹੜਾ ਬੱਚੇ ਨੇ ਗਲਤੀ ਕੀਤੀ ਹੈ ਨਾ ਜੀ, ਇਹਦਾ ਬਾਪ ਮੈਡਮਾਂ ਨੂੰ ਮੈਸੇਜ ਗਲਤ, ਬਹੁਤ ਗਲਤ ਭੇਜਦਾ ਰਿਹਾ ਜੀ।
ਤੇ ਉਹਨਾਂ ਦੀ ਉੱਥੋਂ ਮੂਵੀ ਕੱਢਣ, ਸਬੂਤ ਮੇਰੇ ਕੋਲ ਆ ਕਿ ਸਬੂਤ ਉਹਨਾਂ ਕੋਲ ਆ?
ਪਰ ਆ ਜੋ ਗੱਲਾਂ ਅਸੀਂ ਸੁਣਦੇ 3-4 ਦਿਨ ਹੋ ਗਏ, ਸਾਡੇ ਬੱਚੇ ਵੈਸੇ ਵੀ ਡਰਦੇ ਆਉਣ ਨਹੀਂ ਦੇ ਕਿ ਮੰਮਾ ਪਤਾ ਨਹੀਂ ਉੱਥੇ ਕੀ ਹੋ ਜਾਣਾ।
ਇੱਕ ਤੇ ਬੱਚੇ ਨੇ, ਇਹਨਾਂ ਦੇ ਬੱਚੇ ਨੇ ਸ਼ਰਾਰਤ ਕੀਤੀ ਆ ਜੀ, ਉਹ ਆ ਕੇ ਗਲਤੀ ਨਹੀਂ ਮੰਨੀ ਜੀ, ਗਲਤੀ ਨਹੀਂ ਮੰਨੀ, ਉਲਟਾ ਆ ਕੇ ਮੈਡਮਾਂ ਤੇ ਜਿਹੜੀ ਇਹਨੇ ਗਲਤ ਬਿਆਨਬਾਜ਼ੀ ਕੀਤੀ ਆ ਨਾ ਜੀ, ਇਹ ਬਹੁਤ ਨਿੰਦਣਯੋਗ ਹੈ ਜੀ।
ਅਸੀਂ ਸਾਰੇ ਜਿਹੜੇ ਆ ਅਸੀਂ ਚੰਗੇ ਪਰਿਵਾਰਾਂ ਵਾਲੇ ਆ, ਅਸੀਂ ਕੋਈ ਮਤਲਬ ਕਿ ਇੱਥੇ ਕੋਈ ਨਾਂਗਰ ਖਾਫਣੇ ਥੋੜਾ ਵਾ ਜਿਹੜੇ ਇਦਾਂ ਦੇ ਅਸੀਂ ਕੰਮ ਕਰਾਂਗੇ।
ਮੈਂ ਜਿਹੜੀਆਂ ਗੱਲਾਂ ਉਦੋਂ ਤੁਹਾਨੂੰ ਕਹੀਆਂ ਵਿਦ ਐਵੀਡੈਂਸ, ਵਿਦ ਪ੍ਰੂਫ ਆ, ਮੇਰੀਆਂ ਸਾਰੀਆਂ ਗੱਲਾਂ ਮੇਰੇ ਫੋਨ 'ਚ ਰਿਕਾਰਡਡ ਆ।
ਇਹਨੇ ਬਾਥਰੂਮ ਕੀਤਾ, ਕੀ ਯਾਰ ਬਾਥਰੂਮ ਐਵੇਂ ਗੱਲ ਹਵਾ 'ਚ ਉਡਾ ਕੇ ਇਹਨਾਂ ਨੇ ਬਾਥਰੂਮ ਕਰਤਾ। ਬਾਥਰੂਮ ਤੇ ਇੱਥੇ ਆਏ, ਉਹਨੇ ਭਰਾ ਤੁਹਾਡੇ ਨੇ ਆਣ ਕੇ ਗਾਲੀ ਗਲੋਚ ਕੀਤਾ, ਮੈਂ ਉਹ ਵੀ ਮੰਨਦਾ ਵੀ ਕੀਤਾ ਹੋਊਗਾ।
ਹਾਂਜੀ, ਬਹੁਤ ਅਸਰ ਪਿਆ, ਮੈਨੂੰ ਬਹੁਤ ਦੂਰੋਂ ਦੂਰੋਂ ਫੋਨ ਆ ਰਹੇ। ਮੈਂ ਤਾਂ ਬਹੁਤ ਡਿਪਰੈਸ਼ਨ 'ਚ ਆ, ਮੇਰੀ ਸ਼ੂਗਰ ਰਾਤ ਦੀ ਹਾਈ ਹੋਈ, ਬੀਪੀ ਹਾਈ ਹੋਇਆ ਪਿਆ।
ਬੱਚਾ 15-16 ਸਾਲ ਦਾ ਬੱਚਾ ਵਾ, ਸਾਡੀਆਂ ਉਹ ਮਾਸਟਰਾਣੀਆਂ ਵੀ ਧੀਆਂ ਵਰਗੀਆਂ ਵਾ। ਇਹ ਨਹੀਂ ਗੱਲ ਵੀ ਅਸੀਂ ਗਲਤ ਕਿਸੇ ਤੇ ਐਲੀਗੇਸ਼ਨ ਲਾਈਏ।
ਇੱਕ ਵਾਰੀ ਬੱਚਾ ਸਾਡੇ ਸਾਹਮਣੇ ਕਰਨਾ ਹੀ ਉੱਥੇ ਹੀ ਪਛਾਣ ਲੈਣਾ, ਉਹਦੀਆਂ ਗੱਲਾਂ 'ਚੋਂ ਹੀ ਗੱਲਾਂ ਨਿਕਲ ਆਉਣੀਆਂ।
ਵੀ ਮੁੰਡੇ ਨੇ ਦੋਵਾਂ ਨੂੰ ਗਲਤ ਹਰਕਤਾਂ ਕਰਦੇ ਨੂੰ ਵੇਖਿਆ ਵਾ।
ਬੀਤੇ ਦਿਨੀ ਤਰਨਤਾਰਨ ਦੇ ਇੱਕ ਸਰਕਾਰੀ ਸਕੂਲ ਦਾ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਸੁਣਨ ਤੋਂ ਬਾਅਦ ਯਕੀਨ ਨਹੀਂ ਹੋਇਆ ਕਿ ਕਲਾਸ ਦੇ ਵਿੱਚ ਕੋਈ ਪੜ੍ਹਦਾ ਹੋਇਆ ਵਿਦਿਆਰਥੀ ਮੁੰਡਾ ਇਹੋ ਜਿਹੀ ਹਰਕਤ ਵੀ ਕਰ ਸਕਦਾ ਹੈ। ਉੱਥੇ ਮੌਜੂਦ ਵਿਦਿਆਰਥਣਾਂ ਦੇ ਵੱਲੋਂ, ਕੁੜੀਆਂ ਅਤੇ ਮੁੰਡਿਆਂ ਦੇ ਵੱਲੋਂ ਜੋ ਕੁਝ ਦੱਸਿਆ ਗਿਆ ਸੀ, ਉਹ ਸੁਣ ਕੇ ਉੱਥੇ ਦੀ ਮੈਡਮ ਵੀ ਸੁੰਨ ਰਹਿ ਗਈ ਸੀ। ਪਰ ਉਸ ਸਮੇਂ ਛੁੱਟੀ ਦਾ ਟਾਈਮ ਪਰ ਉਸ ਸਮੇਂ ਛੁੱਟੀ ਦਾ ਟਾਈਮ ਹੋਣ ਕਰਕੇ ਮੈਡਮ ਨੇ ਬੱਚਿਆਂ ਨੂੰ ਘਰ ਭੇਜ ਦਿੱਤਾ ਤੇ ਅਗਲੇ ਦਿਨ ਜਦੋਂ ਉਹਨਾਂ ਦੇ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਬਾਰੇ ਜਾਂਚ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਕਲਾਸਰੂਮ ਦੇ ਵਿੱਚ ਹੀ ਮੁੰਡੇ ਦੇ ਵੱਲੋਂ ਜਿੱਪ ਖੋਲ੍ਹ ਕੇ ਗਲਤ ਕੰਮ ਕੀਤਾ ਗਿਆ ਸੀ। ਮੈਡਮ ਦੇ ਵੱਲੋਂ ਇਹ ਸਭ ਕੁਝ ਦੱਸਿਆ ਗਿਆ ਅਤੇ ਇਹ ਵੀ ਕਿਹਾ ਗਿਆ ਕਿ ਇਸ ਮੁੰਡੇ ਦੇ ਪਿਤਾ ਦੇ ਵੱਲੋਂ ਵੀ ਸਕੂਲ ਦੇ ਵਿੱਚ ਆ ਕੇ ਭੰਨਤੋੜ ਕੀਤੀ ਗਈ ਹੈ ਤੇ ਨਾਲ ਹੀ ਕਈ ਤਰ੍ਹਾਂ ਦੇ ਹੋਰ ਵੀ ਦੋਸ਼ ਲਗਾਏ ਗਏ ਨੇ। ਇਹਨਾਂ ਸਾਰੇ ਦੋਸ਼ਾਂ ਦੀ ਸਫਾਈ ਉਹਨਾਂ ਮਾਪਿਓ ਦੇ ਵੱਲੋਂ ਦਿੱਤੀ ਗਈ ਹੈ ਕਿ ਆਖਿਰਕਾਰ ਕਿਉਂ ਉਹਨਾਂ ਦੇ ਉੱਪਰ ਇਹ ਇਲਜ਼ਾਮ ਲੱਗ ਰਹੇ ਨੇ। ਆਪਣੀ ਸਫਾਈ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਕਿਹਾ, ਪਰ ਦੂਸਰੇ ਪਾਸੇ ਪੂਰੇ ਪਿੰਡ ਵਾਲੇ ਇਸ ਮੌਕੇ ਤੇ ਸਕੂਲ ਵਾਲਿਆਂ ਦੇ ਨਾਲ ਖੜੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਬੰਦਾ ਹੀ ਗਲਤ ਹੈ ਅਤੇ ਇਸ ਤਰ੍ਹਾਂ ਦੇ ਇਲਜ਼ਾਮ ਬੇਬੁਨਿਆਦ ਨੇ ਜੋ ਵੀ ਸਕੂਲ ਵਾਲਿਆਂ ਤੇ ਅਤੇ ਅਧਿਆਪਕਾਂ ਦੇ ਉੱਪਰ ਲੱਗ ਰਹੇ ਨੇ। ਕੀ ਹੈ ਇਹ ਸਾਰਾ ਮਾਮਲਾ, ਪੂਰੀ ਬਾਰੀਕੀ ਦੇ ਨਾਲ ਸਮਝਦੇ ਹਾਂ, ਕਿਉਂਕਿ ਬਹੁਤ ਕੁਝ ਹੈ ਇਸ ਦੇ ਵਿੱਚ ਜੋ ਕਿ ਸਕੂਲ ਵਾਲਿਆਂ ਦੇ ਵੱਲੋਂ ਕਿਹਾ ਗਿਆ ਅਤੇ ਦੂਸਰੇ ਪਾਸੇ ਦੂਜੇ ਪੱਖ ਦੇ ਵੱਲੋਂ, ਯਾਨੀ ਕਿ ਉਸ ਵਿਦਿਆਰਥੀ ਦੇ ਮਾਪਿਓ ਦੇ ਵੱਲੋਂ ਦੱਸਿਆ ਗਿਆ।
ਸਰ, ਇਹ ਬਿਲਕੁਲ ਬਹੁਤ ਮੰਦਭਾਗੀ ਗੱਲ ਆ ਤੇ ਮੈਂ ਇੱਕ ਟੀਚਰ ਯੂਨੀਅਨ ਦਾ, ਮਾਸਟਰ ਕੇਡਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਵੀ ਆ, ਪਲੱਸ ਇੱਕ ਸਟੇਟ ਅਵਾਰਡੀ ਟੀਚਰ ਆ ਮੈਂ ਇਸ ਸਕੂਲ ਦਾ, ਤੇ ਮੇਰੇ ਉੱਤੇ ਇਦਾਂ ਦਾ ਇਲਜ਼ਾਮ ਲਾ ਕੇ ਬਹੁਤ ਜ਼ਿਆਦਾ ਜਿਹੜਾ ਵਾ ਮੇਰੀ ਸ਼ਾਨ ਦੇ ਖਿਲਾਫ ਜਿਹੜਾ ਉਹਨੇ ਇਹ ਗੱਲ ਕੀਤੀ ਆ, ਕਿਉਂਕਿ ਗੱਲ ਕੁਝ ਹੋਰ ਆ। ਜੇ ਕੋਈ ਇਦਾਂ ਦੀ ਗੱਲ ਸੀ ਤੇ ਜਿਸ ਦਿਨ ਇਹ ਇਨਸੀਡੈਂਟ ਵਾਪਰਿਆ 22 ਤਰੀਕ ਨੂੰ, ਜਿਸ ਦਿਨ ਉੱਥੇ ਆ ਕੇ ਇਹਨੇ ਭੰਨ ਤੋੜ ਕੀਤੀ ਆ ਉਹਦੇ ਬੱਚੇ ਦੇ ਮਾਤਾ ਪਿਤਾ ਨੇ, ਉਸ ਦਿਨ ਇਹ ਗੱਲ ਦਾ ਜ਼ਿਕਰ ਕਿਉਂ ਨਹੀਂ ਕੀਤਾ? ਕਿਉਂਕਿ ਉਸ ਦਿਨ ਉਹਨੇ ਵੀਡੀਓ ਬਣਾਈ, ਸਾਰਾ ਕੁਝ ਕੀਤਾ। ਇਹ ਜਾਣ ਬੁੱਝ ਕੇ ਸਾਡੇ ਜਿਹੜੀ ਆ ਸ਼ਾਨ ਦੇ ਖਿਲਾਫ ਇਹ ਗੱਲ ਕੀਤੀ, ਸਾਡੇ ਇਮੇਜ ਨੂੰ ਬਹੁਤ ਇਹਨਾਂ ਧੱਕਾ ਪਹੁੰਚਾਇਆ ਵਾ। ਤੇ ਮੈਂ ਇਹਦੇ ਉੱਤੇ ਜਿਹੜੀ ਆ ਉਹ ਜਿਹੜਾ ਟੀਵੀ ਚੈਨਲ ਆ ਜਿਹਨੇ ਇਹਨੂੰ ਪੇਸ਼ ਕੀਤਾ ਗਿਆ, ਕਿਉਂਕਿ ਬਾਈਟ ਤੇ ਸਾਡੀ ਲਈ ਨਹੀਂ ਗਈ, ਬਾਈਟ ਤੇ ਇਹਨਾਂ ਦੂਜੀਆਂ ਜਿਹੜੀਆਂ ਪਹਿਲੇ ਚੈਨਲ ਉਹਨਾਂ ਚੁੱਕੀ ਆ, ਸਾਡਾ ਪੱਖ ਨਹੀਂ ਪਿਆ, ਕਿਉਂਕਿ ਜੇ ਤੁਸੀਂ ਅੱਜ ਆਏ ਜੇ ਤੇ ਜਿਹੜੇ ਵਿਸ਼ੇ ਤੇ ਗੱਲ ਹੋ ਰਹੀ ਆ ਉਹਦੇ ਸੰਬੰਧ ਤੁਸੀਂ ਮੈਨੂੰ ਸਵਾਲ ਕਰੋਗੇ, ਉਹਦੇ ਵਿੱਚ ਉਹ ਸਵਾਲ ਕੀ ਕਰ ਰਿਹਾ ਵਾ ਤੇ ਸਾਡੀ ਬਾਈਟ ਜਿਹੜੀ ਉਹ ਚ ਕਿੱਦਾਂ ਦੀ ਪਾ ਰਿਹਾ।
ਤੁਹਾਡਾ ਪੱਖ ਨਹੀਂ ਪਾਇਆ।
ਉਹ ਇਸ ਚੀਜ਼ ਦਾ ਉਹਨੇ ਜਿਹੜਾ ਵਾ ਪੱਤਰਕਾਰ ਆ, ਉਹਨੇ ਇਹਦਾ ਕੋਈ ਸਰਟੀਫਿਕੇਟ ਲਿਆ ਵਾ, ਉਹਨੇ ਕੋਈ ਆਪਣਾ ਹਲਫੀਆ ਬਿਆਨ ਲਿਆ ਵੀ ਇਹ ਜਿਹੜਾ ਸਾਡੇ ਤੇ ਇਲਜ਼ਾਮ ਰਿਹਾ ਇਹ ਵਾਕਿਆ ਸਰਟੀਫਾਈ ਆ ਜਾਂ ਇਹ ਗੱਲ ਹੈ, ਕੋਈ ਇਹਦੇ ਕੋਲ ਪ੍ਰੂਫ ਹੈਗਾ ਇਸ ਗੱਲ ਦਾ? ਮੈਂ ਜਿਹੜਾ ਵਾ ਇਹਦੇ ਉੱਤੇ ਮਾਣਹਾਨੀ ਦਾ ਕੇਸ ਵੀ ਕਰਨਾ ਵਾ। ਇਹ ਸਾਰੇ ਇਹਦੇ ਪਰਿਵਾਰ ਦੇ ਜਿਹੜੇ ਸਾਹਮਣੇ ਜਿਨ੍ਹਾਂ ਨੇ ਬਿਆਨ ਦਿੱਤੇ ਇਹ ਵਾਲੇ, ਤੇ ਪਲੱਸ ਜਿਹੜਾ ਟੀਵੀ ਚੈਨਲ ਵਾਲਾ ਵਾ ਜਿਹਨੇ ਸਾਡੇ ਇਮੇਜ ਨੂੰ ਜਿਹੜਾ ਇੰਨਾ ਧੱਕਾ ਪਹੁੰਚਾਇਆ। ਅਸੀਂ ਸਾਰੇ ਜਿਹੜੇ ਆ ਅਸੀਂ ਚੰਗੇ ਪਰਿਵਾਰਾਂ ਵਾਲੇ ਆ, ਅਸੀਂ ਕੋਈ ਮਤਲਬ ਕਿ ਇੱਥੇ ਕੋਈ ਨੰਗ ਨਖਾਫਣੇ ਥੋੜਾ ਵਾ ਜਿਹੜੇ ਇਦਾਂ ਦੇ ਅਸੀਂ ਕੰਮ ਕਰਾਂਗੇ। 400 500 ਬੱਚਾ ਸਾਡਾ, ਸਾਡੇ ਪਰਿਵਾਰ ਜਿਹੜੇ ਆ ਬੈਠੇ, ਸਾਡੇ ਮਾਪੇ ਆਏ ਸਾਰੇ, ਇਹ ਸਾਡੇ ਸਿਰ ਤੇ ਬੱਚਿਆਂ ਨੂੰ ਇੱਥੇ ਭੇਜਦੇ ਆ ਤੇ ਸਾਡੇ ਤੇ ਕਿੱਦਾਂ ਦਾ ਇਲਜ਼ਾਮ ਲਾ ਰਹੇ?
ਅੱਜ ਸਾਰਾ ਪਿੰਡ ਦਾ ਹੱਕ
ਅੱਜ ਸਾਰਾ ਪਿੰਡ ਆ ਸਾਡੇ ਹੱਕ 'ਚ ਆਇਆ ਜੀ। ਵੇਖੋ ਜੀ, ਆ ਤੁਸੀਂ ਸਾਰਾ ਕੈਮਰਾ ਘੁਮਾਓ, ਪਿੰਡ ਪੰਚਾਇਤ ਆ।
ਤੁਸੀਂ ਬਾਈ
ਅੱਜ ਸਾਰਾ ਜਿਹੜਾ ਵਾ ਪਿੰਡ ਜਿਹੜਾ ਵਾ ਉਹ ਵੇਖੋ ਸਾਡੇ ਇਸ ਹੱਕ 'ਚ ਆਇਆ ਵਾ।
ਕਿਉਂਕਿ ਜੇ ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਰਹੇ ਹਾਂ ਤੇ ਤਾਂ ਹੀ ਉਹ ਸਾਰੇ ਸਾਡੇ ਨਾਲ ਖਲੋਤੇ ਆ। ਸਾਰਾ ਪਿੰਡ ਦੇ ਜਿਹੜੇ ਜਿੰਨੇ ਸਾਡੇ ਬੱਚੇ ਪੜ੍ਹਦੇ, ਉਹਨਾਂ ਦੇ ਪੇਰੈਂਟਸ ਆਏ ਸਾਰੇ, ਪਲੱਸ ਜਿੰਨੇ ਦੋਵਾਂ ਪੰਚਾਇਤਾਂ ਜਿਹੜੀਆਂ ਸਾਬਕਾ ਪੰਚਾਇਤਾਂ, ਜਿਹੜੀਆਂ ਮੌਜੂਦਾ ਪੰਚਾਇਤਾਂ, ਸਾਰੇ ਮੈਂਬਰ ਜਿੰਨੇ ਮੋਹਤਬਰ ਸਾਥੀ ਸਾਰੇ ਆਏ ਆ, ਉਹ ਸਾਡੇ ਹੱਕ 'ਚ ਆਏ ਆ। ਤੇ ਜੇ ਉਹਨਾਂ ਨੂੰ ਸਾਡੇ ਤੇ ਕੋਈ ਕਿਸੇ ਤਰ੍ਹਾਂ ਦੀ ਸ਼ਿਕਾਇਤ ਹੈਗੀ ਹੈ ਤੇ ਅਸੀਂ ਅੱਜ ਵੀ ਜਿਹੜੇ ਆ ਉਹਨਾਂ ਦੇ ਸਾਹਮਣੇ ਆ। ਸਾਨੂੰ ਜਿਹੜਾ ਵਾ ਉਹਦੇ ਸਾਡੇ ਕੋਲ ਪੁੱਛਣ ਕਿ ਜੇ ਕੋਈ ਇਦਾਂ ਦਾ ਇੰਸੀਡੈਂਟ ਹੈਗਾ ਵਾ।
ਜਿਹੜੇ ਆਰੋਪ ਲਗਾਏ ਫਿਰ ਝੂਠੇ?
ਉਹ ਬਿਲਕੁਲ ਝੂਠੇ ਆ। ਇਹ ਮੇਰੀ ਸ਼ਾਨ ਦੇ ਖਿਲਾਫ ਆ। ਸਾਡੇ ਜਿਹੜੇ ਟੀਚਰ ਮੈਡਮ ਅਮਨਦੀਪ ਕੌਰ, ਸਾਡੇ ਮੇਰੇ ਭੈਣ ਜੀ ਵੱਡੇ ਨੇ ਉਹ, ਇਹ ਕਿੱਦਾਂ ਦੇ ਸਾਡੇ ਤੇ ਕੁੱਤਾ ਬੰਦਾ ਮੈਂ ਆਖੂੰਗਾ ਇਹ ਇਲਜ਼ਾਮ ਲਾ ਰਿਹਾ। ਪਰ ਇਹਦੇ ਅਗੇਂਸਟ ਜਿਹੜਾ ਵਾ ਮੈਂ ਮਾਣਹਾਨੀ ਦਾ ਕੇਸ ਕਰਨਾ ਵਾ, ਪਲੱਸ ਟੀਵੀ ਚੈਨਲ ਤੇ ਵੀ ਕੇਸ ਕਰਨਾ ਵਾ, ਕਿਉਂਕਿ ਬਿਨਾਂ ਜਿਹੜਾ ਵਾ ਕਿਸੇ ਪੁੱਛ ਪੜਤਾਲ ਦੇ ਉਹਨਾਂ ਸਾਡੀ ਵੀਡੀਓ ਵਾਇਰਲ ਕੀਤੀ ਆ ਤੇ ਲੋਕਾਂ ਦੇ ਵਿੱਚ ਸਾਡਾ ਜਿਹੜਾ ਉਹਨੇ ਮਜ਼ਾਕ ਉਡਾਇਆ।
ਹਾਂਜੀ, ਵੇਖੋ ਸਰ, ਉਦੋਂ ਤੁਸੀਂ ਆਏ ਸੀ ਤੇ ਤੁਸੀਂ ਸਾਡੇ ਸਾਰੇ ਬਿਆਨ ਲਏ ਆ, ਠੀਕ ਆ? ਤੇ ਉਹਦੇ ਵਿੱਚ ਉਹਨਾਂ ਨੇ ਉਹ ਬਾਈਟ ਜਿਹੜੀ ਚੁੱਕ ਕੇ ਉਹ ਲਾ ਲਈ ਆ ਤੇ ਉਹ ਉਹਨਾਂ ਨੂੰ ਹੁਣ ਪੁਲਿਸ ਵਾਲਿਆਂ ਨੇ ਪੁੱਛਿਆ, ਜਿਹੜਾ ਆਏ ਪੱਤਰਕਾਰ ਉਹਨਾਂ ਦੀ ਬਾਈਟ ਲੈ ਕੇ ਗਏ ਤੇ ਉਹ ਕਹਿ ਰਹੇ ਕਿ ਅਸੀਂ ਮੈਡਮ ਦੀ ਬਾਈਟ ਲਈ। ਬਿਲਕੁਲ ਝੂਠ ਆ, ਮੇਰੇ ਕੋਲ ਆਏ ਨਹੀਂ ਗੇ। ਵੇਖੋ, ਮੈਂ ਜਿਹੜੀਆਂ ਗੱਲਾਂ ਉਦੋਂ ਤੁਹਾਨੂੰ ਕਹੀਆਂ ਵਿਦ ਐਵੀਡੈਂਸ, ਵਿਦ ਪ੍ਰੂਫ ਆ, ਮੇਰੀਆਂ ਸਾਰੀਆਂ ਗੱਲਾਂ ਮੇਰੇ ਫੋਨ 'ਚ ਰਿਕਾਰਡਡ ਆ। ਤੇ ਉਹ ਜਿਹੜੇ ਆ ਉਹ ਸਾਡੇ ਤੇ ਗਲਤ ਇਲਜ਼ਾਮ ਲਾ ਰਹੇ ਆ, ਉਹਦਾ ਪ੍ਰੂਫ ਦੇਣ। ਇੱਕ ਵਾਰੀ ਬੱਚਾ ਸਾਡੇ ਸਾਹਮਣੇ ਕਰਨ, ਅਸੀਂ ਉੱਥੇ ਹੀ ਪਛਾਣ ਲੈਣਾ। ਉਹਦੀਆਂ ਗੱਲਾਂ 'ਚੋਂ ਹੀ ਗੱਲਾਂ ਨਿਕਲ ਆਉਣੀਆਂ। ਤੁਸੀਂ ਜਾ ਕੇ ਬੇਸ਼ੱਕ ਉਹਨਾਂ ਦੀ ਬਾਈਟ ਲਓ। ਮੈਂ ਤਾਂ ਤੁਹਾਨੂੰ ਉਦਣ ਵੀ ਕਿਹਾ ਸੀ ਕਿ ਜਿਸ ਦਿਨ ਤੁਸੀਂ ਮੇਰੀ ਬਾਈਟ ਲੈਣ ਆਏ ਵੀ ਉਹਦਾ ਫਾਦਰ ਜਿਹੜਾ ਜੇਲ੍ਹ 'ਚ ਆ ਤੇ ਜਾ ਕੇ ਉੱਥੋਂ ਦੀ ਬਾਈਟ ਲਓ, ਹੁਣ ਮਾਫੀਆਂ ਮੰਗ ਰਿਹਾ। ਤੇ ਇਹ ਜਿਹੜੇ ਆ ਇਹ ਬਿਲਕੁਲ ਗਲਤ ਇਲਜ਼ਾਮ ਲਾ ਰਹੇ ਆ ਸਾਡੇ ਤੇ। ਤੇ ਮੈਂ ਜਿਹੜਾ ਉਹ ਪੱਤਰਕਾਰ ਆ ਉਹਦੇ ਵਿਰੁੱਧ ਵੀ ਕਾਰਵਾਈ ਕਰਨੀ ਹੈ, ਉਹਦੇ ਤੇ ਮਾਨਹਾਨੀ ਦਾ ਕੇਸ ਕਰਾਂਗੇ, ਪਲੱਸ ਉਹਨਾਂ ਤੇ ਜਿਹੜੇ ਸਾਡੇ ਤੇ ਗਲਤ ਇਲਜ਼ਾਮ ਲਾ ਰਹੇ। ਅਸੀਂ ਕੋਈ ਐਵੇਂ ਘਰੋਂ ਕੱਢੇ ਥੋੜੀ ਜਿਹੜੇ ਆ ਜਾਂਦੇ ਆ। ਜੇ ਇਹੋ ਜੀ ਕੋਈ ਗੱਲ ਆ, ਸਾਰੇ ਪੇਰੈਂਟਸ, ਗਰਲਸ ਦੇ ਪੇਰੈਂਟਸ ਜਿਹੜੇ ਆ ਖੜੇ ਆ, ਉਹ ਉਹਨਾਂ ਕੋਲ ਪੁੱਛ ਲਓ ਤੁਸੀਂ ਜੇ ਕੋਈ ਇਹੋ ਜੀ ਗੱਲ। ਮੈਂ 2015 ਤੋਂ ਇੱਥੇ ਜੌਬ ਕਰ ਰਹੀ ਆ, ਪਿੰਡ ਦੀ ਸਾਰੀ ਪੰਚਾਇਤ ਸਾਡੇ ਨਾਲ ਆ।
ਲੱਗਦਾ ਨਹੀਂ ਤੁਹਾਡਾ ਇਹ ਚੀਜ਼ ਨਾਲ ਅਕਸ ਖਰਾਬ ਅਕਸ ਦੇ?
ਹਾਂਜੀ, ਬਹੁਤ ਅਸਰ ਪਿਆ। ਮੈਨੂੰ ਬਹੁਤ ਦੂਰੋਂ ਦੂਰੋਂ ਫੋਨ ਆ ਰਹੇ। ਮੈਂ ਤਾਂ ਬਹੁਤ ਡਿਪਰੈਸ਼ਨ 'ਚ ਆ, ਮੇਰੀ ਸ਼ੂਗਰ ਰਾਤ ਦੀ ਹਾਈ ਹੋਈ, ਬੀਪੀ ਹਾਈ ਹੋਇਆ ਪਿਆ।
ਵੇਖੋ ਜੀ, ਸੱਚਾਈ ਬਿਲਕੁਲ ਸਹੀ ਆ। ਅਸੀਂ ਬੱਚੇ ਨੂੰ ਨਾ ਸਿਖਾਇਆ, ਨਾ ਗੱਲਾਂ ਬਾਤ, ਨਾ ਹੀ ਅੱਖੀਂ ਨਹੀਂ ਕੁਝ ਵੇਖਿਆ, ਨਾ ਹੀ ਮੁੰਡੇ ਸਾਡਾ ਜਿਹੜਾ ਉਹ ਕੋਈ ਭਰਾ ਸਾਡਾ ਆਂਦੇ ਵੀ ਭੰਨ ਤੋੜ ਕੇ ਗਿਆ, ਨਾ ਲੜਾਈ ਅੱਖੀਂ ਇਹਨਾਂ ਦੀ ਵੇਖੀ ਤੇ ਨਾ ਹੀ ਉਹਨਾਂ ਨੂੰ ਫੜਿਆ। ਇਹ ਬੱਚੇ ਦੇ ਕਹਿਣ ਮੁਤਾਬਕ ਆ। ਬੱਚਾ 15-16 ਸਾਲ ਦਾ ਬੱਚਾ ਵਾ, ਸਾਡੀਆਂ ਉਹ ਮਾਸਟਰਾਣੀਆਂ ਵੀ ਧੀਆਂ ਵਰਗੀਆਂ ਵਾ। ਇਹ ਨਹੀਂ ਗੱਲ ਵੀ ਅਸੀਂ ਗਲਤ ਕਿਸੇ ਤੇ ਐਲੀਗੇਸ਼ਨ ਲਾਈਏ, ਪਰ ਜੋ ਬੱਚੇ ਦੇ ਦੱਸਣ ਮੁਤਾਬਕ ਤੇ ਉਹਦੀ ਮਾਂ ਨੇ ਦੱਸਣ ਮੁਤਾਬਕ ਇਹ ਗੱਲ ਸਾਰੀ ਹੋਈ ਆ। ਸਾਡੇ ਵੱਲੋਂ ਕੋਈ ਗੱਲਬਾਤ ਨਹੀਂ, ਧੱਕੇਸ਼ਾਹੀ ਨਹੀਂ ਜਾਂ ਕਿਸ ਤਰ੍ਹਾਂ ਨਹੀਂ, ਸਿਰਫ ਇਹ ਸਾਡੇ ਤੇ ਧੱਕੇਸ਼ਾਹੀ ਮਾਸਟਰ ਜਿਹੜੇ ਆ ਇਹ ਬਿਲਕੁਲ ਤੇ ਪਿੰਡ ਦੀ ਪੰਚਾਇਤ ਵਾਲੇ ਕਰਾ ਰਹੇ ਆ। ਸਾਡੀ ਆ ਲਾਗਤਬਾਜ਼ੀ ਆਉਣ ਡਈ। ਇਹ ਬੱਬੂ ਸਰਪੰਚ ਜਿਹੜਾ ਵਾ, ਇਹ ਅੱਗੇ ਵੀ ਸਾਡੇ ਤੇ ਪਰਚੇ 159/18, 2018, ਇਹਨੇ ਸਾਡੀ ਰਪਟ ਨੰਬਰ 2618 ਦੀ ਸਾਡੀ ਖਾਰਜ ਮੋਟੀ ਰਕਮ ਲੈ ਕੇ ਵਿਰੋਧੀ ਪਾਰਟੀ ਨੂੰ ਦੇ ਕੇ ਇਹ ਕਰਵਾਈ ਆ। ਇਸ ਕਰਕੇ ਜਿਹੜੇ ਆ ਇਹ ਪੰਚਾਇਤ ਦੂਜੇ ਵੀ ਸਾਰੇ ਜਿਹੜੇ ਆ ਨਾ, ਇਹ ਸਾਡੇ ਨਾਲ ਸਾਰਾ ਪਿੰਡ ਹੀ ਇੱਕ ਲੱਗਦਾ ਵਾ ਵੀ ਇਹਨੂੰ ਅਸੀਂ ਥੱਲੇ ਲਾ ਕੇ ਤੇ ਗੋਡਿਆਂ ਥੱਲੇ ਰੱਖੀਏ। ਪਰ ਮੈਂ ਸੱਚਾਈ ਦੇ ਤੌਰ ਤੇ ਇਕੱਲਾ ਹੀ ਵੜਾ ਵਾਂ ਤੇ ਇਕੱਲਾ ਹੀ ਤੁਰਦਾ ਵਾਂ। ਮਹਾਰਾਜ ਸਾਰਿਆਂ ਨੂੰ ਉਮਰਾਂ ਬਖਸ਼ੇ, ਮੇਰੇ ਪਿੰਡ ਦੇ ਦੂਜਿਆਂ ਨੂੰ ਵੀ। ਪਰ ਜਦੋਂ ਇਹ ਗੱਲ ਹੋਈ, ਵਰਸਨ ਲੈ ਗਏ ਪਹਿਲੇ ਦਿਨ, ਉਧਰ ਸਾਡੇ ਵਰਸਨ ਕੋਈ ਨਾ ਲਏ। ਫਿਰ ਜਦੋਂ ਪੰਚਾਇਤ ਅਸੀਂ ਗਈ, ਮੈਂ ਕਿਹਾ ਉਹਨਾਂ ਨੂੰ ਮਾਸਟਰ ਨੂੰ ਵੀ ਅਸੀਂ ਮਾਫੀ ਤੁਹਾਡੇ ਕੋਲ ਭਾਵੇਂ ਮੁੰਡੇ ਦਾ ਨਹੀਂ ਕੁਝ ਵੇਖਿਆ, ਅਸੀਂ ਤੁਹਾਡਾ ਨਹੀਂ ਕੁਝ ਵੇਖਿਆ, ਟਾਹਲਾ ਸਾਹਿਬ ਜਿਹੜੀ ਆ ਉੱਥੇ ਸਹੁੰ ਦੇ ਦਿਓ, ਠੀਕ ਆ, ਜੇ ਨਹੀਂ ਟਾਹਲਾ ਸਾਹਿਬ ਦੇਣੀ ਤੇ ਸਹੁੰ ਨੇਮ ਤੇ ਗੱਲ ਹੋਣੀ। ਜੇ ਕਹੇ ਕੁੜੀਆਂ ਸਾਰੀਆਂ ਆਂਦੀਆਂ ਵਾ ਇਹਨੇ ਬਾਥਰੂਮ ਕੀਤਾ, ਕੀ ਯਾਰ ਬਾਥਰੂਮ, ਐਵੇਂ ਗੱਲ ਹਵਾ 'ਚ ਉਡਾ ਕੇ ਇਹਨਾਂ ਨੇ ਬਾਥਰੂਮ ਕਰਤਾ। ਬਾਥਰੂਮ ਤੇ ਇੱਥੇ ਆਏ, ਉਹਨੇ ਭਰਾ ਤੁਹਾਡੇ ਨੇ ਆਣ ਕੇ ਗਾਲੀ ਗਲੋਚ ਕੀਤਾ, ਮੈਂ ਉਹ ਵੀ ਮੰਨਦਾ ਵੀ ਕੀਤਾ ਹੋਊਗਾ, ਇਹ ਮੈਂ ਵੀ ਸਹੁੰ ਨੇਮ ਖਾਈ ਜਾਵਾਂ ਉਹਦੀ, ਚਲੋ ਕੀਤਾ ਵਾ, ਉਹਦੇ ਮਾਫੀਨਾਮੇ ਵੀ ਅਸੀਂ ਪੰਚਾਇਤ ਗਏ ਆ। ਮੈਂ ਬਲਜੀਤ ਸਿੰਘ ਮੈਂਬਰ ਸਾਬਕਾ ਵਾ, ਉਹਨੂੰ ਘੱਲਿਆ, ਮੈਂ ਕਿਹਾ ਵੀ ਜਾ ਇਹਨਾਂ ਨੂੰ ਕਹੋ ਮਾਫੀਨਾਮਾ ਅਸੀਂ ਸਾਰੇ ਪਰਿਵਾਰ ਜੋ ਵੀ ਉਹ ਮਾਂ ਪਿਓ ਆ ਉਹ ਮੰਗ ਲੈਂਦੇ ਉਹਦੇ, ਤੇ ਮੈਂ ਵੀ ਮੰਗ ਲੂੰਗਾ, ਮੈਂ ਸਿੱਖ ਹੋਣ ਦੇ ਨਾਤੇ ਮੈਂ ਵੀ ਮੰਗ ਲੂੰਗਾ, ਤੇ ਆਪਾਂ ਗੱਲ ਨੂੰ ਨਾ ਵਧਾਈਏ। ਗੁਰਮੀਤ ਸਿੰਘ ਨੇ ਕਿਹਾ ਵੀ ਜੋ ਮਰਜ਼ੀ ਹੋ ਜੇ, ਮੈਂ ਜਿਹੜੀ ਆ ਇਹ ਗੱਲ ਜਿਹੜੀ ਆ ਪਰਚਾ ਕਰਾ ਕੇ ਹੀ ਹਟਣਾ। ਫਿਰ ਬੱਚੇ ਦੀ ਮਾਂ ਨੇ ਸਾਨੂੰ ਇਹ ਗੱਲ ਦੱਸੀ ਵੀ ਗੱਲ ਤੇ ਅਸਲੀ ਆਹ ਵਾ, ਤਦੇ ਅਸੀਂ ਕਲਪ ਕੇ ਤੇ ਲੜ ਕੇ ਆਏ ਆ ਵੀ ਮੁੰਡੇ ਨੇ ਦੋਵਾਂ ਨੂੰ ਗਲਤ ਹਰਕਤਾਂ ਕਰਦੇ ਨੂੰ ਵੇਖਿਆ ਵਾ, ਅਸੀਂ ਨਹੀਂ ਕੋਈ ਵੇਖਿਆ ਐਵੇਂ ਜਾਣ ਜੇ ਜੋ ਬੱਚੇ ਦੇ ਕਹਿਣ ਮੁਤਾਬਕ ਆ ਉਹਦੇ ਮੁਤਾਬਕ ਆ। ਅੱਜ ਇਹ ਸਾਰੀ ਪੰਚਾਇਤ ਕਹਿ ਜਾਂਦੀ ਆ ਐਂ ਕਰ ਲਓ, ਔਂ ਕਰ ਲਓ। ਮੈਂ ਇੱਕ ਬਹੁਤੀ ਗੱਲ ਮੇਰੇ ਨਾਲ ਜ਼ਿਆਦੀ ਧੱਕੇਸ਼ਾਹੀ ਹੋਈ ਤੇ ਅਸੀਂ ਸਾਰਾ ਟੱਬਰ ਨੰਬਰ ਇੱਕ ਪਹਿਲੀ ਗੱਲ ਖਾ ਕੇ ਕੋਲ ਮਰ ਜਾਂਗੇ। ਤੇ ਜੇ ਮਾਸਟਰਾਂ ਨੂੰ ਇਹਨਾਂ ਨੂੰ ਤਾਂ ਮਿਲਦੀ 1.5-1.5 ਲੱਖ ਰੁਪਈਆ ਘਰੇ ਇੱਥੇ ਘਰ ਵਾਂਗੂ ਬੈਠੇ ਆ। ਮਾਸਟਰ ਗੁਰਮੀਤ ਸਿੰਘ ਤੇ ਹੋਰ ਤੇ ਵੀ ਕੰਮ ਆ, ਇਹ ਬੱਚਿਆਂ ਨੂੰ ਸਿਖਾ ਪੜ੍ਹਾ ਕੇ ਹੋਰ ਵੀ ਮੇਰੇ ਕੋਲ ਬਥੇਰੇ ਆ ਪ੍ਰੂਫ। ਚੱਕਰ ਇਹ ਆ ਵੀ ਇਹਨੇ ਜਿਹੜਾ ਵਾ ਨਾ ਪੈਸੇ ਇਹਦੇ ਵੱਡੀ ਗੱਲ ਲੱਖ 1.5 ਲੱਖ ਤਨਖਾਹ ਹੋਊ, ਇਹ ਸਾਰੇ ਟੀਚਰ ਹਜ਼ਾਰ ਹਜ਼ਾਰ 2-2 ਹਜ਼ਾਰ ਭਰ ਲੈਣ ਤੇ ਸਾਡੇ ਕੋਲ 10 ਰੁਪਈਏ ਨਹੀਂ ਗੇ, ਅਸੀਂ ਕਿੱਥੋਂ ਲਾਉਣ ਜੋਗੇ ਆ ਗਰੀਬ ਬੰਦੇ। ਇਸ ਕਰਕੇ ਸਾਡੀ ਬੇਨਤੀ ਆ ਵੀ ਧੱਕੇਸ਼ਾਹੀ ਸਾਡੇ ਨਾਲ ਜਿੰਨੇ ਵੀ ਕੀਤੀ, ਮੈਂ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਫਿਰ ਦਾਇਰ ਕਰੂੰਗਾ, ਭਾਵੇਂ ਉਹ ਪੱਤਰਕਾਰ ਹੋਵੇ, ਭਾਵੇਂ ਉਹ ਐਸਐਚਓ ਹੋਵੇ, ਭਾਵੇਂ ਐਸਐਸਪੀ ਹੋਵੇ, ਭਾਵੇਂ ਡੀਜੀਪੀ ਹੋਵੇ ਤੇ ਭਾਵੇਂ ਇੱਥੋਂ ਦਾ ਜੋ ਵੀ ਸਰਕਾਰੀ ਕਾਨੂੰਨ ਮੁਤਾਬਕ ਜਿਹੜਾ ਵਾ ਸਕੂਲ ਦੇ ਸਿੱਖਿਆ ਮਾਸਟਰ ਇਹ ਹੋਣ ਤੇ ਪਿੰਡ ਦੀ ਭਾਵੇਂ ਪੰਚਾਇਤ ਹੋਵੇ।
ਉਹ ਅੱਜ ਸਾਰਾ ਪਿੰਡ ਇਕੱਠਾ ਹੋਇਆ, ਉਹ ਕਹਿੰਦੇ ਵੀ ਗਲਤ ਗੱਲ ਕੀਤੀ ਆ, ਤੁਹਾਡੇ ਵੱਲੋਂ ਜਿਹੜੀ ਖਬਰ ਲਵਾਈ ਗਲਤ ਲਾਈ ਗਈ ਆ, ਤੇ ਉਹਨਾਂ ਇਹ ਵੀ ਕਿਹਾ ਵਾ ਕਿ ਜਿਹੜਾ ਸਾਡੇ ਅਕਸ ਨੂੰ ਖਰਾਬ ਕੀਤਾ ਹੈਗਾ ਮਾਸਟਰਾਂ ਨੇ।
ਪਹਿਲੋਂ ਖਬਰ ਅਕਸ ਕਾਹਦਾ ਉਹਨਾਂ ਦਾ ਖਰਾਬ ਹੋਇਆ? ਜੋ ਬੱਚੇ ਨੇ ਖਬਰ ਲਵਾਈ ਆ ਤੇ ਬੱਚੇ ਦੇ ਮੁਤਾਬਕ ਅਸੀਂ ਵਰਤਨ ਜਿਹੜੇ ਬੱਚਾ ਤੇ ਸਕੂਲੇ ਨਹੀਂ ਡਰਦਾ ਜਾਂਦਾ, ਇਹਨਾਂ ਧਮਕੀਆਂ ਦਿੱਤੀਆਂ। ਜੇ ਬੱਚਾ ਉਹਨੂੰ ਜੇਲ੍ਹ ਕਰਾਤਾ ਦੂਜੇ ਨੂੰ, ਸਾਡੇ ਭਰਾ ਨੂੰ, ਇਹ ਤੋਂ ਵੱਡਾ ਕਾਹਦੀ ਗਲਤ ਲੱਗੀ ਆ? ਦੱਸਣ ਤੇ ਸਹੀ, ਮੈਨੂੰ ਕਿਉਂ ਨਹੀਂ ਸੱਦਿਆ ਫਿਰ ਜੇ ਗਲਤ ਲੱਗੀ ਤੇ ਗਲਤ ਖਬਰ ਲੱਗੀ ਆ ਤੇ?
ਉਹ ਕਹਿੰਦੇ ਕਿ ਸਬੂਤ ਹੈਗਾ ਕੋਈ?
ਹਾਂ, ਤੇ ਉਹਨਾਂ ਦੀ ਉੱਥੋਂ ਮੂਵੀ ਕੱਢਣ। ਸਬੂਤ ਮੇਰੇ ਕੋਲ ਆ ਕਿ ਸਬੂਤ ਉਹਨਾਂ ਕੋਲ ਆ? ਸਬੂਤ ਦੂਜੀਆਂ ਮੂਵੀਆਂ ਵਿਖਾ ਸਕਦੇ ਆ, ਦੂਜੀਆਂ ਵਰਸੋਂ ਉਹਨਾਂ ਦੇ ਕੈਮਰੇ ਕਾਹਦੇ ਲੱਗੇ ਆ? ਕੈਮਰੇ ਕੱਢਣ, ਬੱਚੇ ਦੇ ਬਾਥਰੂਮ ਦੇ ਕੱਢਣ। ਸਬੂਤ ਇਹ ਤੋਂ ਵੱਡਾ ਕੀ? ਉਹਨਾਂ ਦੇ ਸਕੂਲ 'ਚ ਹੀ ਸਬੂਤ ਆ। ਕੈਮਰੇ ਲਵਾਏ ਆ, ਕੈਮਰੇ ਕਿੱਥੇ ਲੱਗੇ ਉਹਨਾਂ ਦੇ?
ਕੀ ਉਹ ਤੁਹਾਡਾ ਕੀ ਕਹਿਣਾ ਜਿਹੜਾ ਬੱਚੇ ਤੇ ਇਲਜ਼ਾਮ ਲਗੇ ਝੂਠੇ ਲਾਏ ਸੀ?
ਕਿਹੜੇ?
ਜਿਹੜੇ ਬੱਚੇ ਤੇ ਇਲਜ਼ਾਮ ਲਾਏ ਪਿਸ਼ਾਬ ਕਰਦੇ ਕੋਈ।
ਬਿਲਕੁਲ, ਇਹਨਾਂ ਸਰੇਆਮ ਬੱਚੇ ਦੇ ਪਿਸ਼ਾਬ ਕਰਨ ਦੇ ਝੂਠੇ ਇਲਜ਼ਾਮ 100 ਤੋਂ 100% ਹੀ ਲਾਏ ਆ ਇਹਨਾਂ ਨੇ ਆਪਣੀ ਗੱਲ ਨੂੰ ਲੁਕਾਉਣ ਕਰਕੇ।
ਕੀ ਨਾਮ ਤੁਹਾਡਾ ਜੀ?
ਬਲਜੀਤ ਸਿੰਘ ਜੀ।
ਬਲਜੀਤ ਭਾਜੀ, ਜਿਹੜਾ ਕੱਲ ਇੱਕ ਵੀਡੀਓ ਵਾਇਰਲ ਹੋਈ ਸੀ, ਤੁਹਾਡਾ ਵੀ ਜ਼ਿਕਰ ਆਉਂਦਾ ਪਿਆ।
ਹਾਂਜੀ।
ਕੀ ਸਾਰਾ ਮਾਮਲਾ ਹੈਗਾ?
ਉਹ ਨਾ ਕੇਵਲ ਸਿੰਘ ਨੇ ਮੈਨੂੰ ਕਿਹਾ ਸੀ ਮਾਸਟਰ ਜੀ ਉਹਨਾਂ ਨਾਲ ਗੱਲ ਕਰ ਕਿ ਜੇ ਉਹ ਟਾਹਲਾ ਸਾਹਿਬ ਜਾ ਕੇ ਸਹੁੰ ਖਾਂਦੇ ਆ ਬਾਥਰੂਮ ਵਾਲੀ ਜਿਹੜੀ ਗੱਲ ਆ, ਤੇ ਅਸੀਂ ਕਿ ਨਾਲ ਦੇ ਮਾਫੀ ਮੰਗ ਕੇ ਤੇ ਮਾਫ ਕਰ ਲਾਂਗੇ, ਮਾਫੀ ਮੰਗ ਲਾਂਗੇ ਜਾ ਕੇ। ਤੇ ਮਾਸਟਰ ਜੀ ਹੁਣਿਆਂ ਦੇ ਅਸੀਂ ਸਹੁੰ ਨਹੀਂ ਖਾਣੀ, ਇੱਕ ਤੇ ਗਲਤ ਗੱਲ ਆ ਤੇ ਇੱਕ ਉੱਤੋਂ ਅਸੀਂ ਸਹੁੰਆਂ ਖਾਈਏ, ਆਹ ਗੱਲ ਹੋਈ।
ਜਿਹੜੇ ਫਿਰ ਤੁਹਾਡੇ ਜਿਹੜੇ ਬਿਆਨ ਸੀ ਉਹ ਕਿੱਦਾਂ ਤੋੜ ਮੋੜ ਕੇ ਵੀ?
ਇਹੋ ਹੀ ਗੱਲ ਸੀ ਤੇ ਉਹ ਵਿੱਚੋਂ ਹੈ ਨਹੀਂ ਟਾਹਲਾ ਸਾਹਿਬ ਵਾਲੀ ਗੱਲ।
ਉਹ ਚ ਕੀ ਕਿਹਾ ਗਿਆ?
ਉਹ ਚ ਕਿਹਾ ਸੀ ਟਾਹਲਾ ਸਾਹਿਬ ਦੀ ਸਹੁੰ ਖਾ ਲੈਣ ਮਾਸਟਰ ਸਾਰੇ ਤੇ ਅਸੀਂ ਮਾਫੀ ਮੰਗ ਲਾਂਗੇ।
ਯਾਨੀ ਕਿ ਕੱਟ ਵੱਢ ਕੀਤੀ ਗਈ।
ਹਾਂਜੀ ਹਾਂਜੀ।
ਰਜਿੰਦਰ ਭਾਜੀ, ਕੀ ਕਹਿਣਾ ਚਾਹੋਗੇ, ਆਹ ਸਕੂਲ ਦੀ ਜਿਹੜੀ ਵੀਡੀਓ ਵਾਇਰਲ ਹੋਣੀ ਹੈ, ਲੱਗਦਾ ਨਾ ਇਸ ਤਰ੍ਹਾਂ ਬਦਨਾਮੀ ਹੁੰਦੀ ਸਕੂਲ ਦੀ ਜਾਂ ਮਾਸਟਰਾਂ ਦੀ?
ਬਿਲਕੁਲ ਜੀ, ਗੁਰੂ ਸ਼ਬਦ ਬਹੁਤ ਵੱਡਾ ਸ਼ਬਦ ਹੈ ਜੀ। ਤੇ ਮੈਂ ਇਸ ਚੀਜ਼ ਦੀ ਬਹੁਤ ਨਿਖੇਧੀ ਕਰਦਾ ਵਾਂ। ਮੈਨੂੰ ਇਹ ਰਾਤ ਹੀ ਪਤਾ ਲੱਗਾ ਵੀ ਆਹ ਇਲਜ਼ਾਮ ਫਿਰ ਇਹਨਾਂ ਦੁਬਾਰਾ ਲਾਏ ਆ। ਸਾਡੇ ਗੁਰਮੀਤ ਸਰ ਆ, ਮੈਡਮ ਆ, ਤੇ ਬਹੁਤ ਹੀ ਨਿੰਦਾ ਕਰਦੇ ਆ ਇਸ।
ਕੀ ਲੱਗਦਾ ਵੀ ਕਿਸੇ ਨੇ, ਮਤਲਬ ਕਿਸੇ ਨੇ ਜਾਣਬੁੱਝ ਕੇ ਇਹ ਚੀਜ਼ ਬਣਾ ਕੇ ਪੇਸ਼ ਕੀਤੀ ਕਿ ਤੋੜ ਮੋੜ ਕੇ?
ਬਿਲਕੁਲ ਜੀ, ਜਾਣ ਲੱਗਣ ਤੇ ਰਹੇ ਵੀ ਜਾਣਬੁੱਝ ਕੇ ਕੀਤੀ ਗਈ ਹੈ ਪੇਸ਼। ਤੇ ਬਹੁਤ ਚਿਰ ਦੇ ਅਸੀਂ ਇਹਨਾਂ ਨੂੰ ਜਾਣਦੇ ਆ, ਸਾਡੇ ਇੱਥੇ ਪੰਡੋਰੀ ਪੜ੍ਹਾ ਰਹੇ, ਬੜੇ ਚਿਰ ਦੇ ਪੁਰਾਣੇ ਟੀਚਰ ਨੇ ਸਾਡੇ, ਤੇ ਗਲਤ ਸ਼ਰਾਰਤ ਕਰ ਰਹੇ ਆ।
ਕੀ ਹੋਣਾ ਕੀ ਚਾਹੀਦਾ ਜਿਸ ਤਰ੍ਹਾਂ ਇਹਨਾਂ ਨੇ ਗਲਤ ਇਲਜ਼ਾਮ ਲਗਾਏ ਜਿੱਦਾਂ?
ਉਸ ਦਾ ਇਨਸਾਫ ਸਾਰਾ ਨਗਰ ਨਾਲ ਆ ਜੀ, ਉਹਦਾ ਇਨਸਾਫ ਦਵਾਵਾਂਗੇ ਨਾਲ।
ਇਨਸਾਫ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਸਕੂਲ ਦਾ ਮਾਹੌਲ ਬਿਲਕੁਲ ਵਧੀਆ।
ਬਿਲਕੁਲ ਵਧੀਆ ਜੀ, ਸਕੂਲ ਦਾ ਮਾਹੌਲ ਬਹੁਤ ਵਧੀਆ ਜੀ, ਸਾਰਾ ਪਿੰਡ ਨਾਲ ਹੈ ਜੀ।
ਸਕੂਲ ਦਾ ਉੱਚਾ ਹੀ ਤੇ
ਜੀ ਕੀ ਫਤਿਹ। ਜੋ ਵੀ ਪਿੰਡ ਪੰਡੋਰੀ ਗੋਲਾ ਦੇ ਵਿੱਚ ਦੋ ਵਾਕਿਏ ਹੋਏ ਨੇ, ਬਹੁਤ ਮੰਦਭਾਗੇ ਹੋਏ ਨੇ। ਅਸੀਂ ਪਿੰਡ ਵੱਲੋਂ, ਪੰਚਾਇਤ ਵੱਲੋਂ, ਸਮੂਹ ਮੋਹਤਬਰਾਂ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ। ਸਾਡਾ ਜਿਹੜਾ ਇਹ ਸਕੂਲ ਵਾ ਜਾਂ ਇਸ ਸਕੂਲ ਦਾ ਜੋ ਵੀ ਸਟਾਫ ਆ, ਬਹੁਤ ਹੀ ਸ਼ਲਾਘਾਯੋਗ ਆ। ਬਹੁਤ ਸਾਡੇ ਸਕੂਲ ਦੇ ਵਿੱਚ ਇਹਨਾਂ ਨੇ ਸਾਡੇ ਪਿੰਡ ਦਾ ਨਾਮ ਬਣਾਇਆ ਵਾ। ਬਹੁਤ ਬੱਚਿਆਂ ਨੂੰ ਇਹਨਾਂ ਨੇ ਜੋ ਵੀ ਇਹਨਾਂ ਦਾ ਵਿਦਿਆ ਦਾ ਦਾਨ ਇਹਨਾਂ ਦਿੱਤਾ ਵਾ, ਬੱਚਿਆਂ ਨੂੰ ਸਿੱਖਿਆ ਦਿੱਤੀ, ਚੰਗੀ ਦਿੱਤੀ। ਸਾਡਾ ਸਕੂਲ ਇਹੋ ਚੜ੍ਹਦੀ ਕਲਾ 'ਚ ਆ। ਚੰਗੇ, ਮੈਂ ਤੇ ਕਹਿੰਦਾ ਸਾਡੇ ਪੰਜਾਬ ਦੇ ਵਿੱਚ ਇਹ ਪਹਿਲੇ ਨੰਬਰ ਤੇ ਆਉਣ ਡਿਆ। ਸੋ ਇਹ ਕਰਕੇ ਆ ਜਿਹੜੀ ਹੋਈ ਆ ਮੰਦ ਜਿਹੜੀ ਆ ਘਟਨਾ ਵਾਪਰੀ ਆ, ਆਹ ਜਿਹੜਾ ਇੱਕ ਦੋ ਪਰਿਵਾਰਾਂ ਨੇ ਇਸ ਸਕੂਲ ਦੇ ਉੱਤੇ ਇਲਜ਼ਾਮ ਲਾਏ ਆ, ਇਹ ਬਿਲਕੁਲ ਗਲਤ ਲਾਏ ਆ। ਅਸੀਂ ਇਹ ਗੱਲ ਕਹਿੰਦੇ ਆ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ। ਬਾਕੀ ਇਸ ਸਟਾਫ ਦੇ ਨਾਲ ਅਸੀਂ ਨਾਲ ਵਾਂ ਪਿੰਡ ਵੱਲੋਂ।
ਅਸੀਂ ਸਟਾਫ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦਿਆਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਗਲਤ, ਬਹੁਤ ਹੀ ਗੰਦਾ ਇਲਜ਼ਾਮ ਉਹਨਾਂ ਲੋਕਾਂ ਨੇ ਜਿਹੜੇ ਸਾਡੇ ਟੀਚਰਸ ਤੇ ਲਗਾਇਆ ਹੈ। ਬਹੁਤ ਹੀ ਰਿਸਪੈਕਟਫੁਲ ਅਮਨ ਮੈਮ, ਗੁਰਮੀਤ ਸਰ, ਬਹੁਤ ਹੀ ਰਿਸਪੈਕਟਫੁਲ, ਇੰਨੀ ਬੱਚਿਆਂ ਦੀ ਪੇਨ ਲੈਣ ਵਾਲੇ ਉਹ ਟੀਚਰਸ ਨੇ, ਉਹਨਾਂ ਤੇ ਕਿੰਨਾ ਗੰਦਾ ਇਲਜ਼ਾਮ ਲਗਾ ਰਹੇ ਨੇ। ਉਹ ਜਿਹੜੇ ਸਾਡੇ ਮੈਮ ਔਰ ਸਰ ਨੇ, ਉਹ ਜਦੋਂ ਤੋਂ ਉਹਨਾਂ ਨੂੰ ਕੱਲ੍ਹ ਦਾ ਵੀਡੀਓ ਦਾ ਪਤਾ ਲੱਗਾ, ਬਹੁਤ ਹੀ ਜ਼ਿਆਦਾ ਮੈਮ ਸਾਡੇ ਡਿਪਰੈਸ਼ਨ 'ਚ ਨੇ, ਗੁਰਮੀਤ ਸਰ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਨੇ। ਸਾਰੇ ਜਿਹੜੇ ਟੀਚਰਸ ਇੱਥੇ ਆਉਂਦੇ, ਰੈਪੂਟੇਟਡ ਫੈਮਿਲੀਜ਼ 'ਚੋਂ ਆ ਰਹੇ ਨੇ ਔਰ ਇਸ ਤਰ੍ਹਾਂ ਦਾ ਇਲਜ਼ਾਮ ਲਗਾਉਂਦੇ ਹੋਏ, ਮੈਮ ਦੀ ਵਰਡਿੰਗ ਹੈ ਕਿ ਬੁੱਢੇ ਬਾਰੇ ਹੋ ਕੇ ਦੇਖੋ ਸਾਨੂੰ ਕਿੱਦਾਂ ਦੇ ਜਿਹੜੇ ਇਲਜ਼ਾਮ ਆ ਹੁਣ ਸਹਿਣੇ ਪੈ ਰਹੇ ਨੇ। ਮੈਮ ਦੇ ਬੱਚੇ ਜਿਹੜੇ ਆ ਉਹ ਪੜ੍ਹ ਲਿਖ ਕੇ ਬਾਹਰ ਸੈਟਲ ਹੋ ਚੁੱਕੇ ਹੋਏ ਨੇ ਤੇ ਇਸ ਉਮਰ 'ਚ ਆ ਕੇ ਉਹਨਾਂ ਤੇ ਇਹ ਇਲਜ਼ਾਮ ਲਗਾ ਰਹੇ ਨੇ, ਬਹੁਤ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ, ਜਿਹਦੀ ਜਿਹੜੀ ਮੈਂ ਆਪਣੀ ਸੰਸਥਾ ਵੱਲੋਂ ਬਹੁਤ ਹੀ ਜ਼ਿਆਦਾ ਨਿਖੇਧੀ ਕਰਦੀ ਹਾਂ ਔਰ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਜਿਹੜੀ ਵੀ ਨਿਊਜ਼ ਰਿਪੋਰਟਰ ਨੇ ਔਰ ਜਿਹੜੇ ਚੈਨਲ ਨੇ ਨਿਊਜ਼ ਲਗਾਈ, ਉਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਔਰ ਸਾਥ ਹੀ ਨਾਲ ਪਿੰਡ ਵਾਲਿਆਂ ਤੋਂ ਵੀ ਮੈਂ ਰਿਕੁਐਸਟ ਕਰੂੰਗੀ ਕਿ ਜੋ ਵੀ ਮੋਹਤਬਰ ਸੱਜਣ ਸਾਰੇ ਇੱਥੇ ਆਏ ਨੇ, ਉਹ ਜਿਹੜੇ ਆ ਪਰਿਵਾਰ ਆ ਉਹਨਾਂ ਦੇ ਲਈ ਜੋ ਵੀ ਕਾਰਵਾਈ ਬਣਨੀ ਚਾਹੀਦੀ ਹੈ ਉਹਦੇ ਵਿੱਚ ਸਾਡਾ ਸਾਥ ਦੇਣ।
ਇਹ ਮਾਮਲਾ ਜੀ ਬਹੁਤ ਨਿੰਦਣਯੋਗ ਮਾਮਲਾ ਜੀ। ਇਹ ਪਹਿਲੇ ਦਿਨ ਜਿੱਦਣ ਬੱਚੇ ਨੇ ਵਾਸ਼ਰੂਮ ਕੀਤਾ ਜੀ 8ਵੀਂ ਕਲਾਸ ਦੇ ਵਿੱਚ, ਅਸੀਂ ਆਣ ਕੇ ਪੂਰੀ ਬੱਚਿਆਂ ਕੋਲ ਇਨਕੁਆਇਰੀ ਕੀਤੀ ਹੈ ਜੀ। ਉਹਨਾਂ ਆਖਿਆ ਵੀ ਇਹਨੇ ਕੀਤਾ ਜੀ, ਗਲਤ ਕੰਮ ਕੀਤਾ। ਚਲੋ ਅਸੀਂ ਆ ਵੀ ਬਾਅਦ ਦੇ ਵਿੱਚ ਬਹਿ ਕੇ ਕੰਮ ਕਰ ਕੋਈ ਫੈਸਲਾ ਕਰਾਂਗੇ। ਇੱਕ ਦਿਨ ਦਾ ਟਾਈਮ ਲੈ ਲਿਆ ਜੀ। ਅੱਗੇ ਉਸ ਦਿਨ ਤੋਂ ਹੀ ਅਜੇ ਪ੍ਰਤਾਪ ਸਿੰਘ ਜਿਹੜਾ ਬੱਚੇ ਨੇ ਗਲਤੀ ਕੀਤੀ ਹੈ ਨਾ ਜੀ, ਇਹਦਾ ਬਾਪ ਮੈਡਮਾਂ ਨੂੰ ਮੈਸੇਜ ਗਲਤ, ਬਹੁਤ ਗਲਤ ਭੇਜਦਾ ਰਿਹਾ ਜੀ। ਉਹ ਵੀ ਅਸੀਂ ਸੁਣੇ ਆ ਜੀ, ਮੈਨੂੰ ਪਾਏ ਆ, ਇਹ ਸਾਰੇ ਵੇਖਿਆ, ਗਲਤ ਆ। ਬਾਅਦ ਦੇ ਵਿੱਚ ਅਗਲੇ ਦਿਨ ਉਹਨੇ ਸਕੂਲ ਦੇ ਵਿੱਚ ਆਣ ਕੇ ਬਹੁਤ ਭੰਨ ਤੋੜ ਕੀਤੀ ਹੈ ਜੀ। ਨਾਲੇ ਟੀਚਰ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬ ਨੂੰ ਗਾਲੀ ਗਲੋਚ ਕੀਤਾ ਜੀ, ਬਹੁਤ ਮੰਦਭਾਗੀ ਗੱਲ ਕੀਤੀ ਜੀ ਉਹਨੇ।
ਹਾਂਜੀ।
ਇਹ ਵੀ ਮੁੜ ਕੇ ਬਾਅਦ 'ਚ ਫਿਰ ਚਲੋ ਜੋ ਕਾਰਵਾਈ ਪੁਲਿਸ ਨੇ ਕਰਨੀ ਜੋ ਕਰਤੀ। ਬਾਅਦ ਦੇ ਵਿੱਚ ਉਹਨੇ ਫਿਰ ਪ੍ਰੈਸ ਵਾਲੇ ਸੱਦ ਕੇ ਤੇ ਬਹੁਤ ਗਲਤ ਐਲੀਗੇਸ਼ਨ ਲਾਏ ਆ ਜੀ ਟੀਚਰਾਂ ਦੇ ਉੱਤੇ। ਇਹ ਵੀ ਨਿੰਦਣਯੋਗ ਹੈ ਜੀ। ਅਸੀਂ ਆਹਨੇ ਵੀ ਇਹ ਜੋ ਵੀ ਉਹ ਕਰ ਰਿਹਾ, ਇਨਕੁਆਇਰੀ ਕਰਕੇ ਇਹਦੀ ਕਾਰਵਾਈ ਕੀਤੀ ਜਾਵੇ ਜੀ, ਗਾਂਹ ਤੋਂ ਐਸਾ ਸਕੂਲ ਦੇ ਵਿੱਚ ਕੋਈ ਕੰਮ ਨਾ ਕਰੇ।
ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਇਹੋ ਜਿਹੀਆਂ ਗੱਲਾਂ ਨਾਲ ਜਿਹੜੇ ਮਾਸਟਰ ਜਿਨ੍ਹਾਂ ਦਾ ਇੱਕ ਰੁਤਬਾ ਹੁੰਦਾ ਵਾ, ਉਹਨਾਂ ਦੇ ਅਕਸਰ ਫਰਕ ਪੈਂਦਾ?
ਬਹੁਤ ਜ਼ਿਆਦਾ ਜੀ। ਪੂਰੇ ਸਕੂਲ ਤੇ ਹੀ, ਪੂਰੇ ਵਰਲਡ ਦੇ ਵਿੱਚ ਹੀ ਇਹ ਘੁੰਮ ਗਈ ਹੈ ਜੀ ਵਾਇਰਲ ਜਿਹੜੀ ਇਹਨੇ ਕੀਤੀ ਹੈ ਵੀਡੀਓ, ਪੂਰੇ ਵਰਲਡ ਦੇ ਵਿੱਚ ਘੁੰਮ ਗਈ, ਬਹੁਤ ਅਸਰ ਪੈ ਰਿਹਾ ਜੀ ਸਾਡੇ ਸਕੂਲ ਦੇ ਉੱਤੇ। ਪਰ ਅਸੀਂ ਇਹਦੀ ਪੂਰੀ ਵਿੱਚ ਭਰਦੇ ਹਾਂ ਜੀ ਹਾਮੀ ਵੀ ਇਹ ਗਲਤ ਕੰਮ ਨਹੀਂ ਹੋਇਆ, ਜਿਹੜਾ ਗਲਤ ਕਰ ਰਿਹਾ ਵਾ। ਗੱਲਾਂ ਜੋ ਵੀ ਆਪਣੇ ਮਨੋਂ ਬਣਾ ਰਿਹਾ ਜੀ, ਆਪਣੀ ਇਹ ਸਾਖ ਬਚਾਉਣ ਬਦਲੇ ਗੱਲ ਕਰ ਰਿਹਾ ਜੀ ਵੀ ਹੁਣ ਮੇਰੇ ਭਰਾ ਤੇ ਪਰਚਾ ਆ ਤੇ ਉਹ ਕਿਸ ਤਰੀਕੇ ਨਾਲ ਵੀ ਇਹ ਰੱਦ ਕੀਤਾ ਜਾਵੇ। ਹੋ ਸਕਦਾ ਜੀ ਮੈਂ ਬਿਆਨ ਦੇ ਲਿਆ, ਉਹ ਮੇਰੇ ਤੇ ਵੀ ਕੋਈ ਐਲੀਗੇਸ਼ਨ ਲੱਭਦਾ ਹੋਣਾ ਵੀ ਇਹ ਤੇ ਵੀ ਲਾਵਾਂ ਤੇ ਇਹਨੂੰ ਵੀ ਫਸਾਵਾਂ, ਤੇ ਫਸਾ ਦੂਗਾ ਜੀ। ਇਸ ਸਕੂਲ ਵਾਸਤੇ ਕੋਈ ਗੁੰਜਾਇਸ਼ ਹੀ ਨਹੀਂ ਜੀ, ਭਾਵੇਂ ਸਾਡੇ ਦੋਨਾਂ ਹੱਥ ਘੜੀਆਂ ਲਵਾ ਦੇ ਹੱਥਾਂ ਨੂੰ, ਉਹ ਕੋਈ ਗੱਲ ਹੀ ਨਹੀਂ ਗੀ। ਸਕੂਲ ਵਾਸਤੇ ਅਸੀਂ ਹਾਜ਼ਰ ਹਾਂ ਜੀ, ਦਿਨ ਰਾਤ ਹਾਜ਼ਰ ਹਾਂ।
ਸਾਰਾ ਮਾਮਲਾ।
ਵੇਖੋ ਜੀ, ਇਹ ਸਰਾਸਰ ਝੂਠ ਆ, ਕਿਉਂਕਿ ਸਕੂਲ ਜਿਹੜਾ ਵਾ ਕਿਸੇ ਡਿਸਪਲਿਨ ਨਾਲ ਚੱਲਦਾ ਤੇ ਸਾਡਾ ਸਕੂਲ ਬਹੁਤ ਹੀ ਵਧੀਆ, ਸਾਰਾ ਟੀਚਰ ਬੜੇ ਵਧੀਆ ਨੇ, ਸਾਰਾ ਯਾਨੀ ਕਿ ਹਰ ਚੀਜ਼ ਐਕੂਰੇਟ ਆ।
ਤੇ ਜੇ ਕੋਈ ਬੱਚੇ ਨੇ ਗਲਤੀ ਕੀਤੀ ਆ, ਹੁਣ ਜੇ ਬੱਚੇ ਨੇ ਗਲਤੀ ਕੀਤੀ ਆ ਤੇ ਮਾਪਿਆਂ ਨੂੰ ਚਾਹੀਦਾ ਸੀਗਾ ਕਿ ਆਣ ਕੇ ਥੋੜਾ ਜਿਹਾ ਸੌਰੀ ਫੀਲ ਕਰ ਲੈਂਦੇ, ਮਸਲਾ ਖਤਮ ਹੋ ਜਾਣਾ ਸੀਗਾ। ਉਹ ਜੇ ਬੱਚੇ ਦੀ ਮਾਂ ਆਈ ਆ ਤੇ ਉਹ ਵੀ ਗਰਮ ਬੋਲੀ ਆ, ਜੇ ਬੱਚੇ ਦਾ ਡੈਡੀ ਆਇਆ ਤੇ ਉਹਨੇ ਵੀ ਗਲਤ ਬੋਲਿਆ, ਵਾਇਸ ਨੋਟ ਗਲਤ ਪਾਏ ਆ। ਫਿਰ ਅਗਲੇ ਦਿਨ ਆਣ ਕੇ ਸਕੂਲ ਦੇ ਵਿੱਚ ਭੰਨ ਤੋੜ ਵੀ ਕੀਤੀ ਆ। ਉਸ ਤੋਂ ਬਾਅਦ ਕੋਈ ਮੋਹਤਬਾਰ ਸੱਜਣ ਸੀਗੇ, ਉਹ ਕਹਿੰਦੇ ਵੀ ਤੁਸੀਂ ਮਸਲਾ ਹੱਲ ਕਰਾ ਸਕਦੇ ਸੀਗੇ। ਕਿ ਮੈਂ ਕਿਹਾ ਮਸਲਾ ਤੇ ਹੱਲ ਹੁੰਦਾ ਸੀਗਾ ਕਿ ਸੌਰੀ ਫੀਲ ਕਰ ਲਓ ਵੀ ਮਸਲਾ ਹੱਲ ਹੋ ਜਾਊਗਾ। ਪਰ ਉਹ ਸੌਰੀ ਫੀਲ ਕਰਨ ਦੀ ਬਜਾਏ ਉਹਨਾਂ ਨੇ ਫੇਰ ਆਣ ਕੇ, ਮਤਲਬ ਕਿ ਉਹਨਾਂ ਨੇ ਵੀ ਆਣ ਕੇ ਇੱਥੇ ਗਲਤ ਮਲਤ ਬੋਲਿਆ। ਤੇ ਟੀਚਰ ਨੇ, ਮਤਲਬ ਲੇਡੀਜ਼ ਨੇ, ਮਤਲਬ ਸਾਨੂੰ ਸਮਝਣਾ ਚਾਹੀਦਾ ਵੀ ਲੇਡੀਜ਼ ਨਾਲ ਗੱਲ ਕਿੱਦਾਂ ਕਰਨੀ ਆ। ਤੇ ਜਿਹੜਾ ਹੁਣ ਇਲਜ਼ਾਮ ਲੱਗਾ ਵਾ ਆਪਣਾ, 28 ਤਰੀਕ ਨੂੰ ਸ਼ਾਇਦ ਇਹ ਵੀਡੀਓ ਬਣੀ ਆ ਤੇ 30 ਨੂੰ ਉਹ ਵੀਡੀਓ ਵਾਇਰਲ ਹੋਈ ਆ। ਇੱਕ ਸਵਾਲ ਉੱਠਦਾ ਵੀ ਮਸਲਾ ਤੇ ਇਹ 22 ਦਾ ਆ, ਤੇ ਜੇ ਵੇਖੋ ਇਹ ਚੀਜ਼ ਹੁੰਦੀ ਜਿਹੜੀ ਚੀਜ਼ ਦਾ ਉਹਨੇ ਇਲਜ਼ਾਮ ਲਾਇਆ, ਤੇ 22 ਨੂੰ ਆ ਜਾਣੀ ਸੀ ਨਾ ਸਾਹਮਣੇ, ਹਨਾ?
22 ਨੂੰ ਉਹਦਾ ਪਿਓ ਪੂਰਾ ਰੌਲਾ ਪਾ ਕੇ ਗਿਆ।
ਤੇ 22 ਨੂੰ ਫਿਰ, ਹਾਂ, 22 ਨੂੰ ਉਹ ਬੱਚਾ ਜਿਹੜਾ ਵਾ, ਉਹਨੇ ਮਤਲਬ ਬੱਚਾ ਜਾ ਕੇ ਦੱਸਦਾ ਵੀ ਆਹ ਗੱਲ ਸੀਗੀ ਤੇ ਮੈਂ ਤੇ ਆਹ ਕੀਤਾ, ਹਨਾ? ਤੇ ਫਿਰ ਤੇ ਉਹ 22 ਨੂੰ ਹੀ ਬੜਾ ਤਕੜਾ, ਕਿਉਂਕਿ ਇੰਨਾ ਉਹ ਤੋੜ ਫੋੜ ਕਰ ਸਕਦੇ ਆ ਤੇ 22 ਨੂੰ ਇਹ ਗੱਲ ਉਹਨਾਂ ਨੇ ਕਿਉਂ ਨਹੀਂ ਕੀਤੀ? ਅਸੀਂ ਵੇਖੋ ਜੀ, ਇਹ ਮਸਲਾ ਕੋਈ ਰਾਜਨੀਤਿਕ ਨਹੀਂ ਆ। ਅਸੀਂ ਸਾਰਾ ਪਿੰਡ, ਦੋਵੇਂ ਪੰਚਾਇਤਾਂ, ਮਤਲਬ ਟੋਟਲੀ ਪਹਿਲੀਆਂ ਪੰਚਾਇਤਾਂ, ਹੋਣ ਵਾਲੀਆਂ ਪੰਚਾਇਤਾਂ, ਇਲੈਕਸ਼ਨ ਲੜਨ ਡਏ ਆ ਜਿਹੜੇ ਆ ਵੀਰ ਜੀ ਲੜਨ ਡਏ ਆ ਦੋਵੇਂ ਜਾਣੇ, ਅਸੀਂ ਇਹ ਰਾਜਨੀਤੀ 'ਚ ਨਹੀਂ ਆਉਣਾ। ਅਸੀਂ ਚਾਹੁੰਦੇ ਆ ਵੀ ਸਾਡਾ ਸਕੂਲ ਜਿਹੜਾ ਨਾ, ਇਹ ਸਕੂਲ ਅੱਗੇ ਜਾਵੇ, ਇਹ ਸਕੂਲ ਅੱਗੇ ਜਾਵੇ, ਇੱਥੇ ਕਿਸੇ ਤਰ੍ਹਾਂ ਦੀ ਕੋਈ ਗੁੰਡਾਗਰਦੀ, ਅਸੀਂ ਅੱਗੇ ਤੋਂ ਵੀ ਇਹ ਕਰਦੇ ਹਾਂ ਜੀ ਸਾਰਿਆਂ ਨੂੰ, ਭਾਵੇਂ ਕੋਈ ਸਾਡਾ ਮੇਰਾ ਕੋਈ ਦੋਸਤ ਹੀ ਕਿਉਂ ਨਾ ਹੋਵੇ, ਕੋਈ ਮੇਰਾ ਗਵਾਂਢੀ ਕਿਉਂ ਨਾ ਹੋਵੇ, ਜਿਹੜਾ ਸਕੂਲ ਦੇ ਵਿੱਚ ਕੋਈ ਗਲਤ ਕੰਮ ਕਰੂਗਾ ਨਾ, ਅਸੀਂ ਉਹਦੇ ਖਿਲਾਫ ਹਾਂ ਜੀ। ਕਿਉਂਕਿ ਇੰਨਾ ਸਰਕਾਰ ਨੇ ਪੈਸਾ ਲਾਇਆ ਜੀ, 17 ਸਾਡੇ ਪ੍ਰੋਜੈਕਟਰ ਲੱਗੇ ਆ ਇੱਥੇ, ਸਮਾਰਟ ਸਕੂਲ ਹੈ, ਇਹੋ ਜਿਹਾ ਸਕੂਲ ਜਿਹੜਾ ਵਾ ਉਹ ਤੇ ਪ੍ਰਾਈਵੇਟ ਨਹੀਂ ਸਕੂਲ। ਤੇ ਇੱਥੇ ਮੈਂ ਤੁਹਾਨੂੰ ਇੱਕ ਅਸਲੀ ਗੱਲ ਦੱਸਾਂ, ਇੱਥੇ ਅੱਜ ਨਾ ਬੱਚੇ, ਜਿਹੜੇ ਮਾਪੇ ਆ ਨਾ, ਬੱਚੇ ਪਾਉਣ ਤੋਂ ਫਿਰ ਵੀ ਡਰਦੇ ਜੇ ਇੱਥੇ। ਕਿਉਂ? ਕਿਉਂਕਿ ਮਾਪੇ ਸਾਥ ਨਹੀਂ ਦੇ ਰਹੇ, ਟੀਚਰ ਤੇ ਸਾਥ ਦੇ ਰਹੇ ਆ। ਅਗਰ ਮਾਪੇ ਵੀ, ਪਿੰਡ ਵਾਲੇ ਵੀ ਸਾਥ ਦੇਣ ਤੇ ਅਸੀਂ ਆਪਣੇ ਬੱਚੇ ਇੱਥੇ ਪਾਈਏ ਜੀ।
ਠੀਕ ਹੈ, ਜਿਹੜੇ ਇਲਜ਼ਾਮ ਲਗਾ ਰਹੇ
ਉਹ ਬਿਲਕੁਲ ਸਰਾਸਰ ਝੂਠ ਹੈ ਜੀ, ਬਿਲਕੁਲ ਝੂਠ ਹੈ।
ਅਸੀਂ ਇਹੋ ਕਹਿਣਾ ਚਾਹੁੰਦੇ, ਸਕੂਲ ਤਰੱਕੀ ਦੇ ਵਿੱਚ ਆ, ਬੱਚੇ ਸਾਡੇ ਵਧੀਆ ਪੜ੍ਹਨ ਡਏ ਆ, ਪਰ ਜਿਹੜਾ ਇਹ ਗਲਤ ਕਹਿਣ ਡਏ ਨਾ, ਪਰ ਗਲਤ ਹੈ ਨਹੀਂ ਆ। ਸਰ ਵੀ ਬਹੁਤ ਚੰਗੇ ਨੇ, ਮੈਡਮ ਬਹੁਤ ਵਧੀਆ, ਪੜ੍ਹਾਈ ਵਧੀਆ ਚੱਲਣ ਡਈ ਹੈ। ਬਸ ਇਹੋ ਗੱਲ ਵਾ ਵੀ ਜਿਹੜਾ ਗਲਤ ਕੋਈ ਐਕਸ਼ਨ ਕਰਨ ਡਿਆ, ਉਹ ਗਲਤ ਕਰਨ ਡਿਆ।
ਜਿਹੜੇ ਇਲਜ਼ਾਮ ਲਗਾ ਰਹੇ ਝੂਠੇ ਆ?
ਹਾਂਜੀ, ਝੂਠੇ ਲਾਉਣ ਡਏ।
ਤੇ ਜੋ ਬੋਲਾਂਗੇ ਸੱਚ ਬੋਲਾਂਗੇ, ਬੱਚਿਆਂ ਵਾਲੇ ਆ, ਝੂਠ ਗੱਲ ਹੀ ਬੋਲਣਾ। ਸਾਡੇ ਬੱਚੇ ਵਧੀਆ ਪੜ੍ਹਨ ਡਏ ਆ।
ਠੀਕ ਹੈ।
ਹਾਂਜੀ।
ਹਾਂਜੀ ਭੈਣ ਜੀ।
ਹਾਂਜੀ, ਸਾਡੇ ਬੱਚੇ ਬਹੁਤ ਵਧੀਆ ਪੜ੍ਹ ਰਹੇ। ਸਾਨੂੰ ਅਜੇ ਤੱਕ ਭਾਜੀ ਬੱਚਿਆਂ ਦੀ ਕੋਈ ਸ਼ਿਕਾਇਤ ਨਹੀਂ ਮਿਲੀ। ਪਹਿਲਾਂ ਵੱਡਾ ਬੇਟਾ ਪੜ੍ਹਦਾ ਰਿਹਾ, ਉਹ ਵੀ ਸਹੀ ਪੜ੍ਹਿਆ, ਹੁਣ ਛੋਟਾ ਪੜ੍ਹਨ ਡਿਆ 6 ਕਲਾਸ 'ਚ। ਅਸੀਂ ਆਪ ਵੀ ਸਕੂਲ ਜਾਂਦੇ ਹਾਂ, ਪਰ ਆ ਜੋ ਗੱਲਾਂ ਅਸੀਂ ਸੁਣਦੇ, 3-4 ਦਿਨ ਹੋ ਗਏ, ਸਾਡੇ ਬੱਚੇ ਵੈਸੇ ਵੀ ਡਰਦੇ ਆਉਣ ਨਹੀਂ ਦੇ ਕਿ ਮੰਮਾ ਪਤਾ ਨਹੀਂ ਉੱਥੇ ਕੀ ਹੋ ਜਾਣਾ, ਉਹ ਅੰਕਲ ਇਦਾਂ ਇਦਾਂ ਕਰਨ ਦੇ, ਤੇ ਪਰ ਸਾਰਾ ਕੁਝ ਹੀ ਭਾਜੀ ਝੂਠ ਆ।
ਜਿਹੜੇ ਇਲਜ਼ਾਮ ਲਗਾਏ ਵੀ ਝੂਠੇ ਬੇਬੁਨਿਆਦ?
ਹਾਂਜੀ, ਬਿਲਕੁਲ ਬਹੁਤ ਝੂਠੇ ਆ।
ਸਿਰਫ ਆਪਣੀ
ਆਪਣੇ ਕੋਲੋਂ ਹੀ ਸਾਰਾ ਕੁਝ ਉਹ ਜੋੜ ਰਿਹਾ ਇਨਸਾਨ। ਸਕੂਲ 'ਚ ਕੋਈ ਮਾੜੀ ਚੰਗੀ ਗੱਲ ਇਹੋ ਜਿਹੀ ਹੁੰਦੀ ਨਹੀਂ।
ਵਧੀਆ ਪੜ੍ਹਾਈ?
ਹਾਂਜੀ, 8 ਕਲਾਸਾਂ ਕਰਕੇ ਬੇਟਾ ਮੇਰਾ ਇੱਥੋਂ ਗਿਆ ਹੈ, ਅੱਗੇ ਵੀ ਪੜ੍ਹ ਰਿਹਾ ਹੈ। ਹੁਣ ਛੋਟਾ ਬੇਟਾ 6 ਕਲਾਸ 'ਚ ਐਰਕੀ ਪਾਇਆ ਹੈ। ਹਾਂਜੀ, ਸਾਡੇ ਬੜੇ ਟਾਈਮ ਦੇ ਕਲੇਰਾਂ ਦੇ ਬਹੁਤ ਬੱਚੇ ਇੱਥੋਂ ਪੜ੍ਹ ਪੜ੍ਹ ਗਏ, ਅੱਗੇ ਵੀ ਪੜ੍ਹਨ ਦੇ।
ਠੀਕ ਹੈ।
ਹਾਂਜੀ।
ਬਹੁਤ ਵਧੀਆ ਪੜ੍ਹਾਈ ਆ ਸਕੂਲ, ਬਹੁਤ ਵਧੀਆ ਵਧੀਆ ਪੜ੍ਹਾਉਂਦੇ ਆ ਬੱਚਿਆਂ ਨੂੰ। ਹਾਂਜੀ, ਸਾਡੇ ਬੱਚੇ ਵੀ ਆਉਂਦੇ ਆ, ਮੇਰਾ ਬੇਟਾ ਆਉਂਦਾ ਵਾ ਨਾ, ਕਹਿੰਦੇ ਬਹੁਤ ਵਧੀਆ ਪੜ੍ਹਾਈ ਹੈ।
ਸਾਰਾ ਨਗਰ ਵਾਸੀ, ਪਿੰਡ ਪੰਚਾਇਤ ਪੰਡੋਰੀ ਗੋਲੇ ਦੀ ਸਾਰੀ ਇੱਥੇ ਹਾਜ਼ਰ ਹੈ ਜੀ। ਮੈਂ ਗੁਰਦੀਪ ਸਿੰਘ ਨੰਬਰਦਾਰ ਜੀ, ਬਸ ਇਸੇ ਮਸਲੇ ਦੇ ਵਿੱਚ ਆਏ ਆ ਜੀ। ਉਹ ਕੇਵਲ ਸਿੰਘ ਜੋ ਨੰਬਰਦਾਰ ਆ ਜੀ ਉੱਦਾਂ ਉਹ ਉਸਨੇ ਆ ਕੇ ਬਹੁਤ ਜਿਹੜੀ ਆ ਕੰਮ ਕੀਤਾ ਵਾ ਨਾ ਜੀ, ਬਹੁਤ ਗਲਤ ਕੀਤਾ ਵਾ ਜੀ। ਸਾਡੇ ਮਾਸਟਰ ਪ੍ਰਿੰਸੀਪਲ ਸਾਰੇ ਬਹੁਤ ਵਧੀਆ ਤੇ ਵਧੀਆ ਇਨਸਾਨ ਵਾ ਬਹੁਤ ਸਾਰੇ ਜੀ। ਸਾਡੇ ਬੱਚੇ ਆ ਜਿਹੜੇ 80% 85% ਨੰਬਰ ਲੈ ਕੇ ਸਕੂਲ ਪਿੰਡਾਂ, ਬਾਹਰਲੇ ਪਿੰਡਾਂ 'ਚ ਜਾ ਕੇ ਸਾਡਾ ਪਿੰਡ ਦਾ ਨਾਂ ਰੋਸ਼ਨ ਕਰਨ ਡਿਆ ਜੀ। ਵੀ ਇਹ ਮਾਸਟਰਾਂ ਨੇ ਆਪਣੇ ਕੋਲੋਂ ਵੀ ਖਰਚਾ ਕਰਕੇ ਸਟੈਟੀਆਂ ਦੇ ਵਿੱਚ, ਮਤਲਬ ਸਾਰੇ ਪ੍ਰਿੰਸੀਪਲਾਂ ਦੇ ਨਾਲ ਰਲ ਕੇ ਸਾਰਿਆਂ ਨਾਲ ਹੀ ਤੇ ਸਾਡੇ ਸਕੂਲ ਨੂੰ ਇੱਕ ਪਹਿਲੇ ਨੰਬਰ ਦੇ ਦਰਜੇ ਤੇ ਲਿਆਂਦਾ ਵਾ ਜੀ।
ਪਰ ਜਿਹੜੀ ਭਾਜੀ ਜਿੱਦਾਂ
ਤੇ ਪਰ ਜਿਹੜਾ ਇਹ ਵੀਡੀਓ ਆਈ ਹੈ ਨਾ, ਵੀਡੀਓ ਵਾਇਰਲ, ਇਹੋ ਗੱਲ ਕਰਨ ਡਿਆ ਵੀ ਜਿਹੜਾ ਇਹਨੇ ਇਲਜ਼ਾਮ ਲਾਤਾ ਨਾ, ਇਹ ਬਿਲਕੁਲ ਹੀ ਝੂਠਾ ਵਾ ਜੀ। ਇੱਕ ਤੇ ਬੱਚੇ ਨੇ, ਇਹਨਾਂ ਦੇ ਬੱਚੇ ਨੇ ਸ਼ਰਾਰਤ ਕੀਤੀ ਆ ਜੀ, ਉਹ ਆ ਕੇ ਗਲਤੀ ਨਹੀਂ ਮੰਨੀ ਜੀ। ਗਲਤੀ ਨਹੀਂ ਮੰਨੀ, ਉਲਟਾ ਆ ਕੇ ਮੈਡਮਾਂ ਤੇ ਜਿਹੜੀ ਇਹਨੇ ਗਲਤ ਬਿਆਨਬਾਜ਼ੀ ਕੀਤੀ ਆ ਨਾ ਜੀ, ਇਹ ਬਹੁਤ ਨਿੰਦਣਯੋਗ ਆ ਜੀ। ਇਹਦੇ ਵਿੱਚ ਇਸ ਬੰਦੇ ਨੂੰ ਕੋਈ ਮਾਫੀ ਨਹੀਂ ਮਿਲਣੀ ਚਾਹੀਦੀ। ਪੰਚਾਇਤ ਵੱਲੋਂ ਮੈਂ ਨੰਬਰਦਾਰ ਆ ਜੀ, ਪੰਚਾਇਤ ਵੱਲੋਂ ਮੈਂ ਬੇਨਤੀ ਸਾਰੇ ਨਗਰ ਵਾਸੀਆਂ ਨੂੰ ਕਰਨਾ ਚਾਹੁੰਦਾ ਵੀ ਇਹਦੇ ਵਿੱਚ ਕੋਈ ਸਿਆਸਤ ਨਾ ਕੀਤੀ ਜਾਵੇ ਜੀ। ਇਹ ਬਿਲਕੁਲ ਗਲਤ ਬੰਦਾ ਵਾ ਜੀ। ਇਹਨੇ ਅੱਗੇ ਵੀ ਬੜੇ ਇਲਜ਼ਾਮ ਆਮ ਪਹਿਲੋਂ ਵੀ ਬੜੇ ਲੋਕਾਂ ਤੇ ਐਵੇਂ ਗਲਤ ਮਲਤ ਲਾਉਂਦਾ ਰਹਿੰਦਾ, ਨਿੱਕੇ ਮੋਟੇ ਗੱਲ ਤੇ ਧਰਨੇ ਲਾ ਦਿੰਦਾ ਜੀ। ਤੇ ਇਹ ਸਾਰਾ ਪਿੰਡ ਨੂੰ ਇਕੱਠੇ ਹੋ ਕੇ ਤੇ ਇਹ ਮਾਸਟਰਾਂ ਦੇ ਹੱਕ 'ਚ ਆਵਾਜ਼ ਉਠਾਉਣੀ ਚਾਹੀਦੀ ਹੈ ਜੀ।
ਠੀਕ ਹੈ। ਹਾਂਜੀ।
ਘਟਨਾ ਹੋਈ ਹੈ, ਇਹ ਤੇ ਇੱਕ ਨਿੰਦਣਯੋਗ ਹੈ। ਆਪਾਂ ਬੱਚੇ ਨੇ ਜੇ ਕੋਈ ਗਲਤੀ ਕੀਤੀ ਹੋਈ ਆ ਤੇ ਆਪਾਂ ਉਸ ਬੱਚੇ ਦੀ ਗਲਤੀ ਛੁਪਾਉਣ ਦੇ ਖਾਤਰ ਆਪਾਂ ਮਾਸਟਰਾਂ ਤੇ ਇਲਜ਼ਾਮ ਲਾਈਏ, ਇਹ ਤੇ ਬਹੁਤ ਗਲਤ ਹੈ। ਮਾਸਟਰ ਕੱਲ੍ਹ ਨੂੰ ਸਿਖਾਉਣਗੇ ਕੀ ਬੱਚੇ ਨੂੰ? ਕਿਉਂਕਿ ਮਾਸਟਰ ਵੀ ਇਸ ਚੀਜ਼ ਤੋਂ ਡਰਨਗੇ ਕਿ ਜਦੋਂ ਮਾਪੇ ਹੀ, ਪੰਚਾਇਤ ਹੀ ਸਾਰੇ ਚੀਜ਼ ਦਾ ਵਿਰੋਧ ਕਰ ਰਹੀ ਹੈ, ਗਲਤ ਇਲਜ਼ਾਮ ਲਾ ਰਹੀ ਹੈ, ਤੇ ਮਾਸਟਰ ਸਿੱਖਿਆ ਕੀ ਦਊਗਾ?
ਇਹ ਜਾਣਬੁੱਝ ਕੇ ਫਿਰ ਸਾਰੇ
ਜਾਣਬੁੱਝ ਕੇ ਸੀ। ਜੇ ਬੱਚੇ ਨੇ ਗਲਤੀ ਕੀਤੀ ਆ ਤਾਂ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਆ ਕੇ ਉਸ ਚੀਜ਼ ਦੀ ਜਾਂਚ ਕਰੀਏ। ਜੇ ਸਾਡੇ ਬੱਚੇ ਨੇ ਗਲਤੀ ਕੀਤੀ ਹੈ ਤਾਂ ਅਸੀਂ ਮਾਫੀ ਮੰਗੀਏ।
ਵੀ ਚਲੋ ਬੱਚੇ ਨੇ ਗਲਤੀ ਕੀਤੀ ਆ ਤਾਂ ਉਸ ਚੀਜ਼ ਨੂੰ ਮਾਫ ਕੀਤਾ ਜਾਏ, ਅੱਗੇ ਤੋਂ ਅਸੀਂ ਸੁਧਾਰਾਂਗੇ ਬੱਚੇ ਨੂੰ। ਤੇ ਜੇ ਅਸੀਂ ਬੱਚੇ ਦਾ ਪਕਸ਼ ਲੈ ਕੇ ਗਲਤੀ ਹੋਣ ਦੇ ਬਾਵਜੂਦ ਵੀ ਪਕਸ਼ ਲੈਂਦੇ ਆ, ਤਾਂ ਉਸ ਸਕੂਲ ਦੇ ਵਿੱਚ ਵਿਦਿਆਰਥੀ ਜਾਂ ਬੱਚਾ ਕੀ ਅੱਗੇ ਪੜੂਗਾ ਤੇ ਕੀ ਅੱਗੇ ਭਵਿੱਖ ਉਹਦਾ ਬਣੂਗਾ?
ਗਲਤ ਕੀਤਾ ਜਾ ਰਿਹਾ ਸਾਰਾ।
ਜੋ ਕਰ ਰਿਹਾ ਗਲਤ ਕਰ ਰਿਹਾ ਆ।
ਗੁਰਦੁਆਰੇ ਦਾ ਸੇਵਾਦਾਰ ਪੰਡੋਰੀ ਗੋਲਾ ਜਾਲੇ ਪੱਤੀ ਤੋਂ।
ਹਾਂਜੀ।
ਮੇਰੇ ਬੱਚੇ ਦੋ ਇੱਥੇ ਜਿਹੜੇ ਆ, ਇੱਕ ਪੜ੍ਹ ਰਿਹਾ ਹੈ ਇਸ ਟਾਈਮ 12ਵੀਂ ਕਲਾਸ ਵਿੱਚ ਤੇ ਮੇਰੀ ਬੱਚੀ ਜਿਹੜੀ 12ਵੀਂ ਕਲਾਸ ਕਰ ਗਈ ਆ। ਬਹੁਤ ਵਧੀਆ ਸਿੱਖਿਆ ਹੈ, ਬਹੁਤ ਅੱਛੇ ਜਿਹੜੇ ਹੈਗੇ ਨੇ ਪ੍ਰਿੰਸੀਪਲ ਤੇ ਮਾਸਟਰ ਮਾਸਟਰਾਣੀਆਂ, ਉਹਨਾਂ ਦੀ ਜਿੰਨੀ ਵੀ ਸਲਾਹੁਤ ਕੀਤੀ ਜਾਵੇ ਉਹ ਘੱਟ ਆ। ਪਰ ਜਿਹੜੀ ਇਹ ਘਟਨਾ ਹੋਈ ਆ, ਇਹ ਬਹੁਤ ਜ਼ਿਆਦਾ ਨਿੰਦਕਯੋਗ ਔਰ ਬਹੁਤ ਜ਼ਿਆਦਾ ਮਾੜੀ ਆ, ਕਿਉਂਕਿ ਬੱਚੇ ਦੀ ਆਪਾਂ ਗਲਤੀ ਛੁਪਾਵਾਂਗੇ ਤੇ ਬੱਚੇ ਨੇ ਕੀ ਕਮਾਈ ਕਰਨੀ, ਫਿਰ ਸਿੱਖਿਆ ਕਿੱਥੋਂ ਪ੍ਰਾਪਤ ਕਰੂ?
ਪਰ ਜਿੱਦਾਂ ਦੀ ਬਾਬਾ ਜੀ ਵੀਡੀਓ ਚੱਲਦੀ ਪਈ ਹੈ, ਜਿੱਦਾਂ ਕਿਹਾ ਜਾਂਦਾ ਪਿਆ ਬਈ ਮਾਸਟਰ ਦੇ ਮਾਸਟਰਾਣੀ ਦੇ ਵਿੱਚ ਸੰਬੰਧ ਸੀ, ਜਿਹਦੇ ਕਰਕੇ ਮੈਨੂੰ ਬੱਚੇ ਨੂੰ ਕੁੱਟਿਆ ਗਿਆ।
ਇਹ ਗਲਤ ਇਹ ਗਲਤ ਹੈ।
ਇਹ ਚੀਜ਼ ਦਾ ਇਲਜ਼ਾਮ ਲਾਉਣਾ ਬੜਾ ਸੌਖਾ ਵਾ।
ਹਾਂਜੀ, ਇਹ ਬਹੁਤ ਗਲਤ ਆ। ਇਲਜ਼ਾਮ ਜਿਹੜਾ ਲਾਉਣਾ ਹੈ ਉਹ ਸੌਖਾ ਹੈ, ਪਰ ਇਹਨੂੰ ਪ੍ਰੂਫ ਕਰਨਾ ਔਖਾ ਹੈ। ਇਸ ਕਰਕੇ ਇਹੋ ਜਿਹਾ ਜਿਹੜਾ ਗਲਤ ਐਲੀਗੇਸ਼ਨ ਕਿਸੇ ਤੇ ਵੀ ਲਾਉਣਾ ਉਹ ਬਹੁਤ ਮਾੜਾ।